ਲਓ ਭਗਵੰਤ ਮਾਨ ਨੂੰ, ਵੋਟਾਂ ਪਾ ਲਓ ਅਕਾਲੀਆਂ ਨੂੰ, ਕਾਂਗਰਸ, ਪਰ ਹੱਲ ਨਹੀਂ ਜੀ ਹੈਗਾ। ਮੈਂ ਕਰੂੰਗਾ ਸਭ ਕੁਝ, ਐਮਐਸਪੀ ਦਊਂਗਾ। ਆ ਗਗਨ ਮਾਨ ਆ ਇੱਕ, ਉਹ ਕਹਿੰਦੀ ਚੁਟਕੀ 'ਚ ਐਮਐਸਪੀ ਦੇ ਲੱਭਣ ਕਿੱਥੇ ਹੈ? ਪੰਜ ਮਿੰਟ ਚੁਟਕੀ 'ਚ, ਹਾਂ ਚੁਟਕੀ ਦਊਂਗੀ, ਪੰਜ ਮਿੰਟ ਐਮਐਸਪੀ।
ਸਾਡੀ ਸਰਕਾਰ ਦੇ ਦਿਓ।
ਤੇ ਹੁਣ ਕਿ ਭਗਵੰਤ ਮਾਨ ਇੱਕ ਟੀਚਰ ਦਾ ਪੁੱਤ ਹੋ ਸਕਦਾ ਚੰਗਾ ਪੰਜਾਬ ਦੇ ਦੇ, ਪਰ ਅੱਜ ਪੰਜਾਬ ਨੂੰ ਜਿੱਥੇ ਲਿਆ ਕੇ ਭਗਵੰਤ ਮਾਨ ਨੇ ਖੜਾ ਕਰਤਾ ਵਾ, ਉਹ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਬਣ ਗਈ ਆ। ਜਿਹਨੇ ਪਾਈ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਉਹ ਵੀ ਪਛਤਾਉਂਦਾ। ਫਿਰ ਸਾਹਮਣੇ ਹਰਿਆਣੇ ਸਰਕਾਰ ਕਿਹਦੀ ਆ? ਬੀਜੇਪੀ ਦੀ। ਕੰਧਾਂ ਕਿੰਨੇ ਕੀਤੀਆਂ ਵਾ? ਕੰਧਾਂ ਕਿੰਨੇ ਕੀਤੀਆਂ ਵਾ? ਜੇ ਸਾਡੇ ਹੱਕ 'ਚ ਸਾਨੂੰ ਦਿੱਲੀ ਜਾਣ ਦੇ, ਅਸੀਂ ਕੀ ਕਹਿੰਦੇ ਆ? ਦਿੱਲੀ ਸਾਡੀ ਆ ਨਾ, ਤੇ ਉਹ ਕੰਧਾਂ ਤੜਾਵੇ, ਅਸੀਂ ਕੀ ਕਹਿੰਦੇ?
ਪੰਜਾਬ ਬੀਜੇਪੀ ਦੇ ਆਗੂ ਤੁਹਾਡੇ ਹੱਕ 'ਚ ਬੋਲ ਰਹੇ ਆ, ਕੀ ਲੱਗਦਾ ਉਹ ਕਿ ਰਾਜਨੀਤੀ ਆ, ਵੋਟਾਂ ਖਾਤਰ ਲੱਗਦਾ?
ਬਿਲਕੁਲ ਰਾਜਨੀਤੀ ਆ। ਚੰਡੀਗੜ੍ਹ ਦੇ ਵਿੱਚ ਬਦਲਾਅ ਆ, ਬਦਲਾਅ ਆਇਆ, ਐਡਾ ਵੱਡਾ ਐਡਾ ਵੱਡਾ ਬਦਲਾਅ ਆਇਆ ਕਿ ਉਹ ਲੋਕ ਆ ਨਿਹੱਤੇ ਲੋਕ ਜਿਹੜੇ ਗੱਲ ਕਰਨ ਲਈ ਗਏ, ਉਹ ਘਰੇ ਤਾਂ ਕੋਈ ਦੁਸ਼ਮਣ ਆ ਜਾਵੇ ਉਹਨੂੰ ਕਦੀ ਨਹੀਂ ਕਿਸੇ ਨੇ ਮਾੜਾ ਆਖਿਆ। ਇਹਦੋਂ ਵੱਡੀ ਕਮਜ਼ੋਰੀ ਭਗਵੰਤ ਸਰਕਾਰ ਦੀ ਕਿਹੜੀ ਆ? ਸਰਕਾਰ ਦੇ ਗੈਂਗਸਟਰ ਆ, ਸਰਕਾਰ ਦੇ ਗੁੰਡੇ, ਜਿਹੜੇ ਜਿਹੜੇ ਜਿਹੜੀ ਪਾਰਟੀ ਨੂੰ ਗੁੰਡੇ ਜਾਂਦੇ ਨਾ ਉਹਦਾ ਰਾਜ ਹੋ ਜਾਂਦਾ। ਤੇ ਹੁਣ ਗੁੰਡੇ ਭਗਵੰਤ ਮਾਨ ਕੋਲ ਜਾਂਦੇ, ਹੁਣ ਉਹਦਾ ਰਾਜ ਆ। ਇਹਦੇ ਗਰੀਬ ਥੋੜਾ ਗੁੰਡੇ ਕਰਦੇ ਆ, ਆਹ ਗੁੰਡਾਗਰਦ ਥੋੜੇ ਹੈਗੇ ਆ, ਇਹਨਾਂ ਕੋਲ ਤਾਂ ਡੰਡੇ ਵੀ ਨਹੀਂ ਹੈਗੇ ਵਿਚਾਰੇ, ਉਤਰਾਂ ਬੈਠੇ ਭੁੱਖੇ ਤੇ ਆਏ।
ਸ਼ੰਭੂ ਤੇ ਖਨੌਰੀ ਜਿਹੜਾ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੀ ਮੋਰਚਾ ਲੱਗੇ ਨੂੰ, ਕਿਉਂਕਿ ਕਿਸਾਨੀ ਅੰਦੋਲਨ ਦੋ ਜਦੋਂ ਦਾ ਸ਼ੁਰੂ ਹੋਇਆ, ਸ਼ੁਰੂ ਹੁੰਦਿਆਂ ਸਾਰ ਹੀ ਜੋ ਟਰੈਕਟਰਾਂ ਦੀਆਂ ਲਾਈਨਾਂ ਲੱਗੀਆਂ ਸੀ ਇਹਨਾਂ ਰਸਤੇ ਥਾਣੀ ਲੰਘੀਆਂ। ਪ੍ਰਸ਼ਾਸਨ ਸਾਈਡਾਂ ਤੇ ਜ਼ਰੂਰ ਖਲੋਤਾ ਸੀ, ਕਿਤੇ ਨਹੀਂ ਰੋਕਿਆ ਗਿਆ ਕਿਉਂਕਿ ਟਰਾਲੀਆਂ ਜਿਹੜੀਆਂ ਦਿੱਲੀ ਨੂੰ ਜਾ ਰਹੀਆਂ ਸੀ। ਜਦੋਂ ਅਗਲੇ ਪਾਸੇ ਨੂੰ ਵਧਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਹਰਿਆਣੇ ਜਾ ਕੇ ਰੋਕ ਲਿਆ ਜਾਂਦਾ। ਹਰਿਆਣੇ ਉਹ ਸ਼ੰਭੂ ਹੋਵੇ ਜਾਂ ਖਨੌਰੀ, ਦੋਵਾਂ ਬਾਰਡਰਾਂ ਤੇ ਰੋਕ ਕੇ ਅਗਲੇ ਪਾਸੇ ਰੋਕਾਂ ਲਾ ਦਿੱਤੀਆਂ ਜਾਂਦੀਆਂ ਵਾ ਤੇ ਇੱਧਰਲੇ ਪਾਸੇ ਪੰਜਾਬ ਦੇ ਵਿੱਚ ਹੀ ਰੋਕ ਲਿਆ ਜਾਂਦਾ। ਉਹ ਤੋਂ ਬਾਅਦ 'ਚ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਸੱਤ ਗੇੜ ਦੀਆਂ ਮੀਟਿੰਗਾਂ ਹੋਈਆਂ ਤੇ ਸੱਤਵੇਂ ਗੇੜ ਦੀ ਮੀਟਿੰਗ ਉੱਨੀ ਤਰੀਕ ਨੂੰ ਸਮਾਂ ਦੇ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਆਜੋ ਆਪਾਂ ਗੱਲਬਾਤ ਕਰੀਏ। ਕਿਸਾਨਾਂ ਨੇ ਸੋਚਿਆ ਕਿ ਕੋਈ ਮਸਲੇ ਦਾ ਹੱਲ ਨਿਕਲੂਗਾ, ਪਰ ਮਸਲੇ ਦਾ ਹੱਲ ਨਿਕਲਿਆ ਕਿ ਸ਼ਾਮ ਦੇ ਸਮੇਂ ਜਦੋਂ ਕੇਂਦਰ ਦੇ ਮੰਤਰੀ ਸਾਹਿਬਾਨ ਗੱਲਬਾਤ ਕਰਕੇ ਸ਼ਾਇਦ ਦਿੱਲੀ ਨਹੀਂ ਉਤਰੇ ਹੋਣਗੇ ਤੇ ਜਦੋਂ ਕਿਸਾਨ ਆਗੂ, ਵੱਡੇ ਆਗੂ ਜਿਹੜੇ ਕਿਸਾਨ ਸੀ ਆਗੂ ਸੀ, ਉਹ ਮੀਟਿੰਗ ਕਰਨ ਤੋਂ ਬਾਅਦ ਬਾਹਰ ਨਿਕਲਦੇ ਆ, ਪ੍ਰੈਸ ਕਾਨਫਰੰਸ ਕਰਦੇ ਆ, ਪੰਜਾਬ ਸਰਕਾਰ ਦੇ ਨੁਮਾਇੰਦੇ ਪ੍ਰੈਸ ਕਾਨਫਰੰਸ ਕਰਦੇ ਆ ਤੇ ਥੋੜੀ ਦੇਰ ਬਾਅਦ ਹੀ ਪਤਾ ਲੱਗਦਾ ਕਿ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਮਿੰਟ ਬਾਅਦ ਖਬਰ ਆਉਂਦੀ ਆ, ਨਾਲੇ ਪਤਾ ਲੱਗਦਾ ਪੰਧੇਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ, ਹੁਣ ਜੀ ਅਭਿਮਨਿਊ ਕੋਹਾੜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸੇ ਦੌਰਾਨ ਤਕਰੀਬਨ ਜਿੰਨੇ ਕੁ ਆਗੂ ਸਾਹਿਬਾਨ ਉੱਥੇ ਗਏ ਸੀ, ਸਾਰਿਆਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ। ਰਾਏ ਜੀ ਦੀ ਗ੍ਰਿਫਤਾਰੀ, ਤਕਰੀਬਨ ਅਠਾਈ ਕੁ ਬੰਦੇ ਦੱਸੇ ਜਾ ਰਹੇ ਆ ਇਸ ਟਾਈਮ ਦੇ ਉੱਤੇ। ਵੈਸੇ ਤੇ ਆਗੂ ਜਿਹੜੇ ਉੱਦਾਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੋਣਗੇ ਰਾਤ ਦੀਆਂ ਗ੍ਰਿਫਤਾਰੀਆਂ, ਪਰ ਆਗੂ ਤਕਰੀਬਨ ਸਾਰੇ ਫੜ ਲਏ। ਨਾਲ ਹੀ ਕਵਾਇਦ ਚਾਲੂ ਹੋਈ ਖਨੌਰੀ ਦੇ ਸ਼ੰਭੂ ਨੂੰ ਸਫਾਈ ਕਰਨ ਦੀ, ਕਿਉਂਕਿ ਸ਼ੰਭੂ ਦੇ ਵਿੱਚ ਮੋਰਚਾ ਲੱਗਾ ਸੀ, ਖਨੌਰੀ 'ਚ ਮੋਰਚਾ ਲੱਗਾ ਸੀ। ਉਸ ਮੋਰਚੇ ਦੀ ਸਫਾਈ ਮੁਹਿੰਮ ਆਰੰਭੀ ਗਈ, ਸਟੇਜਾਂ ਭੰਨ ਦਿੱਤੀਆਂ ਗਈਆਂ। ਪ੍ਰਸ਼ਾਸਨ ਵੱਲੋਂ ਬਿਲਕੁਲ ਇੱਕੋ ਗੱਲ ਕਹੀ ਸੀ ਕਿ ਜਾਂ ਤੇ ਘਰਾਂ ਨੂੰ ਜਾਣਾ ਕਿਸਾਨਾਂ ਨੂੰ ਤੇ ਅਸੀਂ ਤੁਹਾਨੂੰ ਘਰੇ ਛੱਡ ਆਉਂਦੇ ਆ, ਤੇ ਨਹੀਂ ਤੇ ਗ੍ਰਿਫਤਾਰੀਆਂ ਦੇ ਦਿਓ, ਜਿਹੜਾ ਜਾਬਤੇ ਦੀ ਉਲੰਘਣਾ ਕਰੂਗਾ ਉਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਅੱਜ ਰਾਤ ਤੋਂ ਲੈ ਕੇ ਹੁਣ ਤੱਕ ਤਕਰੀਬਨ ਹਰ ਇੱਕ ਥਾਂ ਗ੍ਰਿਫਤਾਰੀਆਂ ਹੋਈਆਂ, ਕਿਤੇ ਵੀ ਕਿਸਾਨਾਂ ਨੂੰ ਮੋਰਚਾ ਲਾਉਣ ਨਹੀਂ ਦਿੱਤਾ ਗਿਆ।
ਟੋਲ ਪਲਾਜ਼ੇ ਤੇ ਰਾਤੀ ਮਾਨਾ ਵਾਲੇ ਵੀ ਬਾਰਾਂ ਵਜੇ ਦੇ ਕਰੀਬ ਗ੍ਰਿਫਤਾਰੀਆਂ ਹੋ ਗਈਆਂ ਸੀ, ਧੱਕਾ ਮੁੱਕੀ ਹੋਈ। ਪਰ ਇਹ ਤੋਂ ਇੱਕ ਵੱਖਰੀ ਤਸਵੀਰ ਤਰਨਤਾਰਨ ਤੋਂ ਨਿਕਲੀ। ਜਦੋਂ Akaal Channel ਦੀ ਟੀਮ ਦਾਸ ਉੱਥੇ ਪਹੁੰਚਿਆ ਸੀ, ਉੱਥੇ ਪਹੁੰਚੇ ਤੇ ਇੱਕ ਸਾਈਡ ਤੇ ਇੱਕ ਵੱਡਾ ਕਾਫਲਾ ਆ ਰਿਹਾ ਸੀ। ਪਤਾ ਲੱਗਾ ਕਿ ਸੇਰੋਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਇਕੱਠ ਹੋਇਆ ਵਾ ਤੇ ਉਹ ਤੋਂ ਬਾਅਦ ਦੇ ਵਿੱਚ ਉਹ ਕਾਫਲਾ ਡੀਸੀ ਦਫ਼ਤਰਾਂ ਦਾ ਘਿਰਾਓ ਕਰੂਗਾ। ਤੇ ਦਿਮਾਗ 'ਚ ਤੇ ਇਹੋ ਸੀ ਕਿ ਜੇ ਅੰਮ੍ਰਿਤਸਰ 'ਚ ਇਕੱਠ ਨਹੀਂ ਅਜੇ ਤੱਕ ਹੋ ਸਕਿਆ, ਬਾਕੀ ਥਾਵਾਂ ਤੇ ਇਕੱਠ ਨਹੀਂ ਹੋ ਸਕਿਆ, ਪ੍ਰਸ਼ਾਸਨ ਸ਼ਾਇਦ ਰੋਕੂਗਾ। ਪ੍ਰਸ਼ਾਸਨ ਦੀਆਂ ਤਿੰਨ ਕੁ ਥਾਵਾਂ ਦੀਆਂ ਰੋਕਾਂ ਲੰਘਦੇ ਹੋਏ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਕਿਸਾਨ ਬੈਠ ਚੁੱਕੇ ਆ। ਕਿਸਾਨ ਆਗੂ ਵੀ ਹੁਣੇ ਆਪਾਂ ਸਤਨਾਮ ਸਿੰਘ ਪੰਨੂ ਜੀ ਨਾਲ ਗੱਲ ਕੀਤੀ ਸੀ, ਉਹਨਾਂ ਕਿਹਾ ਕਿ ਥੋੜੀ ਦੇਰ ਤੱਕ ਰਣਨੀਤੀ ਅਸੀਂ ਦੱਸ ਦਾਂਗੇ ਕਿਉਂਕਿ ਸਾਡੀ ਮੀਟਿੰਗ ਹੋਣ ਜਾ ਰਹੀ ਆ। ਹੁਣ ਸਾਡੇ ਨਾਲ ਇੱਥੋਂ ਕਿਸਾਨ ਵੀਰ ਜੁੜੇ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਨਾਲ ਨਾਲ ਪੁੱਛਾਂਗੇ ਕਿਹੜੇ ਜਥੇਬੰਦੀ ਨਾਲ ਸੰਪਰਕ ਰੱਖਦੇ ਹੋ, ਕਿਹੜਾ ਇਲਾਕਾ ਤੁਹਾਡਾ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸਾਹਿਬ, ਆਪਣਾ ਨਾਮ ਦੱਸ ਦਿਓ ਤੇ ਕਿਹੜੇ ਇਲਾਕੇ ਤੋਂ ਤੁਸੀਂ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਆਗੂ ਹਾਂ, ਮੇਹਰ ਸਿੰਘ ਤਲਵੰਡੀ। ਇਹ ਪੱਟੀ ਦੇ ਲਾਗੇ ਤਲਵੰਡੀ ਪਿੰਡ ਪੈਂਦਾ ਵਾ, ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ।
ਮੇਹਰ ਸਿੰਘ ਜੀ, ਰਾਤ ਦਾ ਜੋ ਕੁਝ ਹੋਇਆ ਕਿਵੇਂ ਵੇਖਦੇ ਹੋ ਉਸ ਗੱਲ ਨੂੰ? ਕਿਉਂਕਿ ਜਦੋਂ ਤੁਸੀਂ ਉੱਥੋਂ ਤੁਰੇ ਸੀ, ਦਿੱਲੀ ਵਾਲੇ ਪਾਸੇ ਜਾਣਾ ਸੀ, ਤੇ ਇਹੋ ਪ੍ਰਸ਼ਾਸਨ ਨੇ ਤੇ ਸਾਈਡਾਂ ਰੋਕ ਰੋਕਾਂ ਨਹੀਂ ਕਿਤੇ ਵੀ ਲਾਈਆਂ ਹੋਈਆਂ, ਕਿਤੇ ਨਹੀਂ ਸੀ ਰੋਕਿਆ ਗਿਆ। ਕੱਲ ਕੀ ਗੱਲ ਹੋ ਗਈ ਆਪਸੀ ਕਿ ਜਿਹੜਾ ਟਕਰਾਅ ਬਣ ਗਿਆ ਸ਼ੰਭੂ ਤੇ ਖਨੌਰੀ 'ਚ?
ਕੱਲ ਉੱਨੀ ਮਾਰਚ ਨੂੰ ਜਿਹੜੀ ਤਸਵੀਰ ਸਾਹਮਣੇ ਆਈ ਆ, ਇਹ ਤਸਵੀਰ ਛੱਬੀ ਜਨਵਰੀ ਦੋ ਹਜ਼ਾਰ ਬਾਈ ਨੂੰ ਜੰਡਿਆਲਾ ਗੁਰੂ ਕੇ ਵਿਖੇ ਸਾਫ਼ ਕੀਤਾ ਸੀ ਕਿ ਜਿਹੜੀ ਸਰਕਾਰ ਅੰਦੋਲਨਾਂ ਵਿੱਚੋਂ ਨਿਕਲੀ ਆ, ਝਾੜੂ ਦੀ ਪਾਰਟੀ ਬਣ ਚੁੱਕੀ ਆ, ਅੰਨੇ ਹਜ਼ਾਰੇ ਦੇ ਅੰਦੋਲਨਾਂ ਚੋਂ ਨਿਕਲੀ ਆ, ਕੇਜਰੀਵਾਲ ਉਹਦਾ ਭਾਰਤ ਦਾ ਸਰਪ੍ਰਸਤ ਬਣਿਆ ਵਾ। ਇਹ ਤਰਲੇ ਮਾਰ ਰਹੀ ਆ ਕਿ ਅਕਾਲੀ ਤੇ ਕਾਂਗਰਸੀਆਂ ਨੇ ਪੰਜਾਬ ਨੂੰ ਲੁੱਟ ਲਿਆ, ਇੱਕ ਵਾਰੀ ਸਾਨੂੰ ਦਿਓ, ਬੇੜਾ ਗਰਕ ਕਰਤਾ। ਪਰ ਸਾਡੇ ਸਤਿਕਾਰਯੋਗ ਪੰਧੇਰ ਸਾਹਿਬ ਨੇ ਗੱਲ ਕੀਤੀ ਸੀ ਛੱਬੀ ਜਨਵਰੀ ਦੋ ਹਜ਼ਾਰ ਬਾਈ ਨੂੰ ਜੰਡਿਆਲਾ ਗੁਰੂ ਕੀ ਮੰਡੀ ਦੇ ਵਿੱਚ ਵੱਡਾ ਇਕੱਠ ਹੋਇਆ ਸੀ ਸਾਡਾ। ਅਸੀਂ ਦਿੱਲੀ ਮੋਰਚੇ ਤੋਂ ਆਏ ਸਾਂ ਉਦੋਂ,
ਦਿੱਲੀ ਮੋਰਚੇ ਤੋਂ ਆਏ ਸੀ ਵਾਪਸੀ। ਬਿਲਕੁਲ।
ਤੇ ਇਹ ਗੱਲ ਕਹੀ ਸੀ ਕਿ ਕਿਸਾਨ ਮਜ਼ਦੂਰੋ ਪੰਜਾਬ ਦਿਓ, ਤੁਸੀਂ ਵੋਟਾਂ ਪਾਓ ਜੁਗੋ ਜੁਗ, ਰੋਜ਼ ਪਾਓ, ਜਿਹਨੂੰ ਮਰਜ਼ੀ ਪਾਓ, ਪਰ ਵੋਟਾਂ ਹੱਲ ਨਹੀਂ ਜੇ ਸਿਸਟਮ ਭ੍ਰਿਸ਼ਟ ਹੋ ਚੁੱਕਾ ਵਾ। ਬਾਪੂ ਦੀ ਬਾਣੀ ਪੜ੍ਹਨੀ ਪਊਗੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਅੱਠ ਸੌ ਸਾਲ ਦੀ ਵੀ ਗੱਲ ਕੀਤੀ ਕਿ ਅੱਠ ਸੌ ਸਾਲ ਮੁਗਲਾਂ ਨੇ ਰਾਜ ਕੀਤਾ, ਪਰ ਤੁਸੀਂ ਲੋਕ ਇਕੱਤਰ ਹੋ ਗਏ ਜਦੋਂ ਉਹਨਾਂ ਪਾੜ ਕੇ ਰਾਜ ਕਰ ਲਿਆ, ਤੁਸੀਂ ਲੋਕ ਇਕੱਤਰ ਹੋ ਗਏ ਤੇ ਕੁਝ ਦਿਨਾਂ ਦੇ ਵਿੱਚ ਮੁਗਲਾਂ ਦਾ ਅੱਠ ਸੌ ਸੋਲਾਂ ਸਾਲ ਜਿਹੜਾ ਸੀ ਉਹ ਨਸ਼ਟ ਕਰ ਦਿੱਤਾ। ਅੱਜ ਵੀ ਉਹ ਹਾਲਾਤ ਵਾ। ਵੋਟਾਂ ਪਾ ਲਓ ਕੇਜਰੀਵਾਲ ਨੂੰ, ਵੋਟਾਂ ਪਾ ਲਓ ਭਗਵੰਤ ਮਾਨ ਨੂੰ, ਵੋਟਾਂ ਪਾ ਲਓ ਅਕਾਲੀਆਂ ਨੂੰ, ਕਾਂਗਰਸ, ਪਰ ਹੱਲ ਨਹੀਂ ਜੀ ਹੈਗਾ। ਪਰ ਅਸੀਂ ਨਹੀਂ ਕਹਿੰਦੇ ਕਿ ਪੋਲਿਟਿਕਸ ਜਾਓ, ਵੋਟਾਂ ਪਾਓ ਨਾ ਪਾਓ, ਸਾਡੀ ਜਥੇਬੰਦੀ ਨੇ ਕਿਸੇ ਨੂੰ ਵੋਟ ਪਾਉਣ ਲਈ ਨਹੀਂ ਕਿਹਾ।
ਇੱਕ ਚੀਜ਼ ਤੁਹਾਡੀ ਤੇ ਗੱਲ ਰੁਕਦੀ ਆ, ਬਾਨਵੇਂ ਐਮਐਲਏ ਪੰਜਾਬ ਨੇ ਦਿੱਤੇ ਸੀ, ਕਿਉਂਕਿ ਕਹਿੰਦੇ ਕਿ ਅਸੀਂ ਅਕਾਲੀ ਦਲ ਤੋਂ ਵੀ ਅੱਕ ਚੁੱਕੇ ਆ, ਇਹ ਕਾਂਗਰਸ ਵੀ ਵੇਖ ਚੁੱਕੇ ਆ, ਅਕਾਲੀ ਦਲ ਬੀਜੇਪੀ ਦੀ ਸਰਕਾਰ ਵੀ ਵੇਖ ਚੁੱਕੇ ਆ। ਉਹ ਤੋਂ ਬਾਅਦ 'ਚ ਬਾਨਵੇਂ ਐਮਐਲਏ ਪੰਜਾਬ ਨੇ ਦਿੱਤੇ ਸੀ, ਗਲਤੀਆਂ ਕਿੱਥੇ ਰਹਿ ਗਈਆਂ? ਅੱਜ ਤੁਹਾਨੂੰ ਜਿਹੜਾ ਖਮਿਆਜਾ ਭੁਗਤਣਾ ਪੈ ਰਿਹਾ।
ਵੇਖੋ, ਜਿਹੜਾ ਜਿਹੜਾ ਇਨਸਾਨ ਹੈ ਨਾ, ਇਹ ਕੋਈ ਰੱਬ ਨਹੀਂ ਹੈਗਾ।
ਇਹ ਗਲਤੀਆਂ ਤੇ ਜੰਮਦਾ ਵਾ ਤੇ ਗਲਤੀਆਂ ਵਿੱਚ ਹੀ ਮਰ ਜਾਂਦਾ ਵਾ, ਕਿਉਂਕਿ ਪੰਜਾਬ ਨਾਲ ਇੱਕ ਵਾਰ ਧੋਖਾ ਨਹੀਂ ਹੋਇਆ, ਬੜੀ ਵਾਰ ਹੋਇਆ, ਬੜੀ ਵਾਰ ਧੋਖਾ ਆਇਆ। ਇਹਦੀ ਮਿਸਾਲ ਆ ਕਿ ਪੰਜਾਬ ਦੇ ਲੋਕਾਂ ਦਾ ਰਹਿਣਾ ਬਹਿਣਾ ਵੱਖਰਾ, ਉਹਨਾਂ ਦੀ ਸੋਚ ਵੱਖਰੀ। ਉਹ ਗੁਰੂ ਨਾਨਕ ਦੇ ਰਸਾਸੇ ਨੂੰ ਪੜ੍ਹਦੇ ਆ, ਗੁਰੂ ਨਾਨਕ ਨੂੰ ਪੜ੍ਹਦੇ। ਗੁਰੂ ਨਾਨਕ ਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਿਸੇ ਨਾਲ ਈਰਖਾ ਨਹੀਂ ਕਰਦੇ, ਈਰਖਾ ਨਹੀਂ ਕਰਦੇ। ਭਲੇ ਮਾਨਸ ਲੋਕ ਆ ਤੇ ਧਰਮ ਤੇ ਮਾਣ ਕਰਨ ਵਾਲੇ ਲੋਕ ਆ, ਪਰ ਇਹਨਾਂ ਨੂੰ ਲੁੱਟਿਆ ਜਾਂਦਾ ਤੇ ਕੁੱਟਿਆ ਜਾਂਦਾ ਵਾ। ਕਿਉਂ? ਸਵਾਲ ਆ ਵਾ ਕਿ ਕਿਉਂ ਇਹਦੇ ਵਿੱਚ, ਕਿਉਂਕਿ ਜਿੱਥੇ ਸਿੱਖ ਵੱਡਾ ਬਹਾਦਰ ਉੱਥੇ ਗਦਾਰ ਵੀ ਵੱਡਾ। ਮੈਂ ਕਹਿ ਇਹ ਗੱਲ ਜੇ ਕਹਿ ਤੇ ਕੋਈ ਫਰਕ ਨਹੀਂ ਪੈਂਦਾ।
ਪਰ ਸਾਰੇ ਸਿੱਖ ਤੇ ਨਹੀਂ ਨਾ ਹੋ ਸਕਦੇ ਹੋ।
ਪਰ ਇਹਦੇ ਵਿੱਚ ਕਿਉਂ ਕਿ ਗਦਾਰ, ਕਿਉਂਕਿ ਸਾਡਾ ਪਾ ਕੇ ਬਾਣਾ ਸਾਡਾ ਪਾ ਕੇ ਤੇ ਰਲਿਆ ਕਿਤੇ ਹੋਰ ਹੁੰਦਾ ਵਾ, ਸਾਨੂੰ ਆ ਮਾਰ ਪੈ ਜਾਂਦੀ ਆ। ਕੁਝ ਕੁ ਪਰਸੈਂਟ ਲੋਕ ਜਿਹੜੇ ਆ ਉਹ ਸਾਨੂੰ ਮਾਰ ਪੈਂਦੀ। ਅੱਜ ਵੀ ਸਾਡੀ ਕੁੱਟ ਦਾ ਕਾਰਨ ਇਹੀ ਹੈ। ਬੀਜੇਪੀ ਸਰਕਾਰ ਇੱਕ ਪਾਸੇ ਸਾਡੇ ਨਾਲ ਸਹਿਮਤੀ ਜਤਾ ਰਹੀ ਹੈ, ਕਿਉਂ ਜਤਾ ਰਹੀ? ਹੁਣ ਹੁਣ ਆਉਣ ਵਾਲੀਆਂ ਵੋਟਾਂ ਵਾ, ਉਹ ਚਾਹੁੰਦੀ ਪੰਜਾਬ ਨੂੰ ਮੈਂ ਲੁੱਟ ਲਾਂ। ਜਿਹੜਾ ਭਗਵੰਤ ਮਾਨ ਵਾ, ਇਹਨੇ ਤਰਲਾ ਮਾਰਿਆ, ਬਾਨਵੇਂ ਸੀਟਾਂ ਤੁਸਾਂ ਸਾਰਿਆਂ ਨੇ ਦੇ ਦਿੱਤੀਆਂ। ਲੋਕਾਂ ਦੀ ਕੀ ਤਰਾਸਦੀ ਸੀ ਕਿ ਨੌਜਵਾਨ ਬਾਹਰ ਭੱਜਿਆ, ਨਸ਼ਾ ਪੰਜਾਬ ਨੂੰ ਖਾ ਲਿਆ ਖਾ ਰਿਹਾ ਵਾ, ਧੀਆਂ ਵਿਧਵਾ ਹੋ ਰਹੀਆਂ ਵਾ, ਬੱਚਾ ਪੈਦਾ ਨਾ ਹੋਣ ਦੀ ਮੁਸ਼ਕਲ ਆ ਗਈ ਪੰਜਾਬ ਦੇ ਵਿੱਚ। ਹੋਵੇ ਨਾ, ਇਹਨੂੰ ਬਾਨਵੇਂ ਸੀਟਾਂ ਦੇ ਦਿਓ। ਇਹ ਧਰਨਿਆਂ ਚੋਂ ਨਿਕਲਿਆ, ਇਹ ਸੜਕਾਂ ਚੋਂ ਨਿਕਲਿਆ ਵਾ, ਇਹਨੂੰ ਧਰਨਿਆਂ ਬਾਰੇ ਪਤਾ। ਇਹ ਜ਼ਿਆਦੀ ਗੱਲ ਹੈ ਕਿ ਉਹ ਕਾਮਰੇਡ ਮਾਸਟਰ ਮਹਿੰਦਰ ਸਿੰਘ, ਜਿਹੜਾ ਮਾਸਟਰ ਮਹਿੰਦਰ ਸਿੰਘ ਦਾ ਪਿਓ ਆ, ਹੁਣ ਜਿਹੜਾ ਟੀਚਰ ਹੁੰਦਾ ਵਾ ਆ ਉਹ ਰੱਬ ਹੁੰਦਾ ਵਾ।
ਕਾਮਰੇਡ
ਸੋਚ ਕਾਮਰੇਡ ਸੀ ਉਹਦੀ, ਹਾਂ ਕਾਮਰੇਡ ਸੋਚ ਸੀ ਉਹਦੀ, ਕਿਉਂਕਿ ਉਹਨੇ ਉਹਦਾ ਕੁਝ ਹੱਥ ਸਰਕਾਰ ਨਾਲ ਵੀ ਹੈਗਾ ਸੀ ਮਾਸਟਰ ਮਹਿੰਦਰ ਸਿੰਘ ਦਾ।
ਮਾਸਟਰ ਮਹਿੰਦਰ ਸਿੰਘ ਜੀ ਦਾ ਤੇ ਆਮ ਲੋਕ ਸੀ ਕਹਿੰਦੇ, ਆਮ ਬੰਦਾ ਸੀ। ਮੈਂ ਉਹ ਘਰ ਵੀ ਦੇਖ ਕੇ ਆਇਆ, ਆਮ ਜਿਹਾ ਘਰ ਸੀ ਉਹਦਾ।
ਇਹੋ ਹੀ ਗੱਲ ਵਾ। ਹੁਣ ਕਈ ਵੇਰਾਂ ਦਾਤ ਹਾਥੀ ਦੇ ਦੰਦ ਖਾਣ ਵਾਲੇ ਹੋਰ ਹੁੰਦੇ ਤੇ ਵਿਖਾਉਣ ਵਾਲੇ ਹੁੰਦੇ ਆ। ਭਗਵੰਤ ਮਾਨ ਵੀ ਆਮ ਲੋਕ ਹੀ ਆ। ਭਗਵੰਤ ਮਾਨ ਨਾਚ ਕਰਦਾ ਰਿਹਾ, ਨੱਚਦਾ ਰਿਹਾ, ਗਾਉਂਦਾ ਰਿਹਾ, ਪਰ ਲੋਕਾਂ ਨੂੰ ਆਪਣੇ ਮਗਰ ਲਾ ਗਿਆ। ਪਰ ਇਹ ਸੋਚ ਲੋਕਾਂ ਦੀ ਕਿ ਭਗਵੰਤ ਮਾਨ ਜਿਹੜਾ ਵਾ ਇਹ ਮਾਸਟਰ ਤਾਰਾ ਸਿੰਘ ਦਾ ਪੁੱਤਰ ਆ, ਟੀਚਰ ਦਾ ਪੁੱਤਰ, ਇਹਦੀ ਚੰਗੀ ਸੋਚ ਹੋਣੀ ਚਾਹੀਦੀ ਹੈ। ਚੰਗੀ ਸੋਚ ਹੋਊ ਪੰਜਾਬ ਨੂੰ ਚੰਗੇ ਪਾਸੇ ਲੈ ਕੇ ਜਾਊਗਾ ਤੇ ਇਹਨੂੰ ਵੋਟਾਂ ਪਾ ਦੇਣੀਆਂ ਚਾਹੀਦੀਆਂ ਵਾ। ਸਾਰੀਆਂ ਧੜੇਬਾਜ਼ੀਆਂ ਛੱਡਤੀਆਂ, ਸਾਰੀਆਂ ਪਾਰਟੀਆਂ ਛੱਡਤੀਆਂ। ਇੱਕ ਹਨੇਰੀ ਆਈ, ਉਹ ਹਨੇਰੀ ਕਿਹੜੀ ਸੀ? ਲੋਕਾਂ ਦੇ ਦਿਮਾਗ ਦੀ। ਜਦੋਂ ਲੋਕ ਦਿਮਾਗ ਵਿੱਚ ਘੁਮਾ ਲੈਂਦੇ ਨਾ, ਉਹ ਤਾਂ ਫਿਰ ਉਹ ਕਿਸੇ ਦਾ ਲਿਹਾਜ਼ ਨਹੀਂ ਕਰਦੇ। ਅਕਾਲੀ, ਕਾਂਗਰਸ, ਸਾਰੀਆਂ ਪਾਰਟੀਆਂ ਨੂੰ ਨਕਾਰ ਕੇ ਤੇ aam aadmi party ਨੂੰ ਅੱਗੇ ਲੈ ਆਂਦਾ। ਖੁਸ਼ੀਆਂ ਮਨਾਈਆਂ ਲੋਕਾਂ ਨੇ, ਆਸ ਰੱਖੀ ਕਿ ਪੰਜਾਬ 'ਚੋਂ ਨਸ਼ਾ ਮੁੱਕ ਗਿਆ, ਆਸ ਰੱਖੀ ਕਿ ਸਾਡਾ ਪੁੱਤ ਬਾਹਰ ਨਹੀਂ ਜਾਂਦਾ, ਸਾਡੀ ਅੱਖ ਅੱਗੇ ਰਹੂਗਾ, ਸਾਡਾ ਪੁੱਤ ਇੱਥੇ ਕਮਾਈ ਕਰੂਗਾ। ਪਰ ਸਾਡੇ ਪੁੱਤ ਲਈ ਭਗਵੰਤ ਮਾਨ ਨੇ ਕੁਛ ਨਹੀਂ ਸੋਚਿਆ।
ਉਹ ਤਾਂ ਗੋਰੇ ਵੀ ਕਹਿੰਦੇ ਸੀ ਕਿ ਇੱਥੇ ਕੰਮ ਕਰਨ ਵਾਸਤੇ ਆਇਆ ਕਰਨਗੇ। ਕਿਸੇ ਲੋਕੇਸ਼ਨ ਤੇ ਮਿਲੇ ਤੁਹਾਨੂੰ ਗੋਰੇ ਵੀ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਹੁਣ ਬਾਹਰ ਸਾਨੂੰ ਜਾਣ ਦੀ ਲੋੜ ਨਹੀਂ, ਹੁਣ ਤੇ ਗੋਰੇ ਇੱਥੇ ਨੌਕਰੀਆਂ ਕਰਨਗੇ ਆਣ।
ਭਗਵੰਤ ਮਾਨ ਸਾਹਿਬ ਤਾਂ ਬੜਾ ਕੁਛ ਕਿਹਾ, ਇੱਕ ਥੋੜਾ ਕਿ ਉਹ ਤਾਂ ਕਹਿੰਦਾ ਭੈਣ ਨੂੰ ਲੋੜ ਕੋਈ ਨਹੀਂ, ਹਜ਼ਾਰ ਰੁਪਈਆ ਖਾਤੇ ਜਾ ਜਾਊਗਾ, ਮੈਂ ਕਰੂੰਗਾ ਸਭ ਕੁਝ, ਐਮਐਸਪੀ ਦਊਂਗਾ। ਆ ਗਗਨ ਮਾਨ ਆ ਇੱਕ, ਉਹ ਕਹਿੰਦੀ ਚੁਟਕੀ 'ਚ ਐਮਐਸਪੀ ਦੇ ਲੱਭਣ ਕਿੱਥੇ ਹੈ?
ਪੰਜ ਮਿੰਟਾਂ 'ਚ ਸਾਡੀ ਸਰਕਾਰ ਦੇ ਦਿਓ, ਪੰਜ ਮਿੰਟ 'ਚ ਐਮਐਸਪੀ ਲਓ।
ਪੰਜ ਮਿੰਟ ਚੁਟਕੀ 'ਚ, ਹਾਂ ਚੁਟਕੀ ਦੂੰਗੀ ਪੰਜ ਮਿੰਟ ਐਮਐਸਪੀ। ਤੇ ਹੁਣ
ਕੇਜਰੀ ਕੇਜਰੀਵਾਲ ਨੇ ਕਹਿ ਕੇ ਭੇਜਿਆ, ਇਹ ਤਾਂ ਕਿਹਾ ਗਿਆ।
ਹਾਂ ਕਹਿੰਦੀ ਸੀ, ਤੇ ਹੁਣ ਮਗਰੋਂ ਪਤਾ ਕੀ ਕਹਿੰਦੀ ਆ? ਐ ਜਦੋਂ ਬਗਾਨੇ ਹੱਥ ਕਹੀ ਹੋਵੇ ਨਾ, ਉਦੋਂ ਹੌਲੀ ਜਾਪਦੀ ਆ, ਤੇ ਜਦੋਂ ਆਪਣੇ ਹੱਥ ਫਿਰ ਜ਼ੋਰ ਲੱਗਦਾ।
ਕੇਜਰੀਵਾਲ ਜੀ ਨੇ ਦਿੱਲੀੋਂ ਕਹਿ ਕੇ ਭੇਜਿਆ ਪੰਜ ਮਿੰਟ 'ਚ ਐਮਐਸਪੀ, ਇਹ ਤਾਂ ਕਿਹਾ ਗਿਆ ਸੀ ਨਾ।
ਕਿਹਾ ਕਿਹਾ ਠੋਕ ਕੇ ਕਿਹਾ, ਪਰ ਲੋਕ ਭਰੋਸੇ ਜੋਗਾ ਭਰੋਸਾ ਕਰ ਲਿਆ ਲੋਕਾਂ, ਭਰੋਸਾ ਕਰ ਸ਼ੈਂਤ, ਉਹ ਸ਼ੈਂਤ ਦੇ ਵਿੱਚ ਉਹਦਾ ਖਰਵਾਜਾ ਅੱਜ ਉਹ ਭੁਗਤਣਾ ਪਿਆ ਜਿਹੜਾ ਛੱਬੀ ਜਨਵਰੀ ਨੂੰ।
ਹਾਂ, ਲੋਕਾਂ ਨੇ ਸੋਚਿਆ ਸੀ ਕਿ ਸ਼ਾਇਦ ਪੰਜਾਬ ਦੇ ਲੋਕ ਤੇ ਸਰਦਾਰ ਮੇਹਰ ਸਿੰਘ ਜੀ ਭਵਿੱਖ ਲੱਭਣ ਡਏ ਸੀ ਨਾ। ਪੰਜਾਬ ਦਾ ਆਵਾਮ ਸੀ ਜਿਹੜੀ, ਉਹ ਨੌਜਵਾਨੀ ਨਸ਼ਿਆਂ ਵਾਲੇ ਪਾਸੇ ਸੀ ਹਨਾ, ਨੌਜਵਾਨੀ ਬਾਹਰ ਨੂੰ ਭੱਜਣ ਡਈ ਸੀ। ਹਰ ਕੋਈ ਸੋਚਦਾ ਕਿ ਮੇਰਾ ਪੁੱਤ ਸਹੀ ਸਲਾਮਤ ਰਵੇ, ਮੇਰੀ ਧੀ ਸਹੀ ਸਲਾਮਤ ਰਵੇ, ਰਾਤ ਨੂੰ ਬਾਹਰ ਨਿਕਲਦਾ ਮੁਸ਼ਕਲ ਨਾ ਹੋਵੇ। ਤਿੰਨ ਕੁ ਸਾਲ ਬਾਅਦ ਵੈਸੇ ਵੱਡੀ ਮੁਹਿੰਮ ਵੀ ਚੱਲੀ ਆ ਨਸ਼ਿਆਂ ਵਿਰੁੱਧ, ਨਸ਼ਾ ਖਤਮ ਕਰ ਦਾਂਗੇ ਅਸੀਂ।
ਵੇਖੋ, ਇਹਦੇ ਤੇ ਇੱਕ ਨਾ ਪੰਜਾਬੀ ਦੀ ਐਗਜ਼ਾਮਪਲ ਆ ਕਿ ਸਹੁਰਾ ਮਰ ਗਿਆ, ਸੱਸ ਮਰ ਗਈ, ਘਰ ਵਾਲਾ ਵੀ ਮਰ ਗਿਆ, ਜੇਠ ਛੜਾ ਸੀ, ਨਸ਼ਈ ਸੀ, ਕੋਈ ਨਾ ਰਿਹਾ, ਰੰਗ ਰੂਪ ਚੰਗਾ ਸੀ ਇਸਤਰੀ ਤੇ ਸੋਹਣੀ ਸੀ, ਤੇ ਉਹਨੇ ਸੋਚਿਆ ਕਿ ਹੁਣ ਮੇਰੇ ਕੱਖ ਚੁੱਕੂ ਮੇਰੇ ਤੇ ਕੋਈ ਨਾ ਕੋਈ, ਹੁਣ ਹੁਣ ਮੈਨੂੰ ਕੋਈ ਨਾ ਕੋਈ ਲੁੱਟੂਗਾ। ਤੇ ਜਿਹੜਾ ਜੇਠ ਨਸ਼ਈ ਸੀ ਨਾ, ਜਿਹਨੂੰ ਉਹ ਨਫ਼ਰਤ ਕਰਦੀ ਸੀ, ਤੇ ਉਹਨੇ ਫਿਰ ਆਖਿਆ ਮਰਦੀ ਨੇ ਅੱਕ ਚੱਬਿਆ, ਹਾਰ ਕੇ ਜੇਠ ਨਾਲ ਲਾਈਆਂ। ਉਹਦੀ ਮਜਬੂਰੀ ਬਣ ਗਈ ਕਿ ਮੇਰਾ ਹੁਣ ਜੇਠ ਆ, ਮੇਰਾ ਖੂਨ ਆ, ਸ਼ਾਇਦ ਹੋ ਸਕਦਾ ਮੇਰੀ ਇੱਜ਼ਤ ਰੱਖ ਲਵੇ। ਭਗਵੰਤ ਮਾਨ ਮਾਸਟਰ ਮਹਿੰਦਰ ਸਿੰਘ ਦਾ ਪੁੱਤ ਕਰਕੇ ਆਖਿਆ ਕਿ ਪੰਜਾਬ ਦਾ ਵਸਨੀਕ ਆ, ਉਹਨਾਂ ਲੋਕਾਂ ਨੂੰ ਨੇ ਉਹ ਕੋਵਿਡ ਘਰਾਣਿਆਂ ਨੇ ਵਿਖੇ ਆ, ਉਹਨਾਂ ਲੋਕਾਂ ਨੂੰ ਨੇ ਵੱਡੇ ਲੋਕ ਆ, ਧਨਾਢ ਲੋਕ ਆ। ਅਸੀਂ ਕਹਿੰਦੇ ਕੈਪਟਨ ਮਹਾਰਾਜਿਆਂ ਦਾ ਪੋਤਾ, ਉਹਦਾ ਪੋਤਾ ਜਿਹਨੇ ਇੱਕ ਧੋਬਣ ਨੂੰ ਸ਼ਰੇਆਮ ਨਦੀ ਦੇ ਵਿੱਚ ਖਿਲਿਆਰ ਕੇ ਉਹਦੇ ਨਾਲ ਮਰੀ ਨਾ ਕੀਤਾ, ਉਹ ਲੋਕ ਆ, ਇਹਨਾਂ ਦਾ ਪਿਛੋਕੜ ਇਹ ਆ। ਅਸੀਂ ਇਹ ਸੋਚਿਆ ਕਿ ਭਗਵੰਤ ਮਾਨ ਇੱਕ ਟੀਚਰ ਦਾ ਪੋਤਾ ਹੋ ਸਕਦਾ ਚੰਗਾ ਪੰਜਾਬ ਦੇ ਦੇ, ਪਰ ਅੱਜ ਪੰਜਾਬ ਨੂੰ ਜਿੱਥੇ ਲਿਆ ਕੇ ਭਗਵੰਤ ਮਾਨ ਨੇ ਖੜਾ ਕਰਤਾ ਵਾ, ਉਹ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਬਣ ਗਈ ਆ। ਜਿਹਨੇ ਪਾਈ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਉਹ ਵੀ ਪਛਤਾਉਂਦਾ।
ਭਗਵੰਤ ਮਾਨ ਜੀ ਇਹ ਗੱਲ ਹੋਰ ਵੀ ਕਹਿੰਦੇ, ਉਹ ਕਹਿੰਦੇ ਮੈਂ ਤਿੰਨ ਕਰੋੜ ਲੋਕਾਂ ਦਾ ਮੁੱਖ ਮੰਤਰੀ ਆ, ਮੈਂ ਕੁਝ ਕੁ ਲੋਕਾਂ ਦਾ ਮੁੱਖ ਮੰਤਰੀ ਨਹੀਂਗਾ ਕਿ ਜਿੱਥੇ ਮਰਜ਼ੀ ਤੁਸੀਂ ਬਹਿ ਜਾਓਗੇ ਧਰਨੇ ਲਾ ਕੇ ਮੈਂ ਤੁਹਾਡੀ ਗੱਲ ਮੰਨ ਲਿਆ ਕਰਾਂ।
ਵੇਖੋ, ਅਸੀਂ ਕਹਿੰਦੇ ਤਿੰਨ ਕਰੋੜਾਂ ਦਾ ਮੁੱਖ ਮੰਤਰੀ ਆ, ਪਰ ਜਿਹੜੀ ਮਾਂ ਹੁੰਦੀ ਆ ਉਹਨੂੰ ਪੁੱਤ ਬਰਾਬਰ ਹੁੰਦੇ, ਇੱਕੋ ਜਿਹੇ ਹੁੰਦੇ। ਪਰ ਜੇ ਪੁੱਤ ਕੋਈ ਸਮੈਕ ਪੀ ਕੇ ਆ ਕੇ ਮਾਂ ਦੇ ਜੁੰਡੇ ਪੁੱਟੇ, ਉਹਨੂੰ ਆਦਰ ਸਤਿਕਾਰ ਦਊਗੀ? ਨਹੀਂ ਦਊਗੀ। ਉਹਦੇ ਪੁੱਤਾਂ ਨੂੰ ਕੋਈ ਦਿੱਲੀ ਨਾ ਜਾਣ ਦੇਵੇ, ਕੀ ਭਗਵੰਤ ਮਾਨ ਬਰਦਾਸ਼ਤ ਕਰੂਗਾ? ਇੱਕ ਪਾਸੇ ਇਸੇ ਭਾਰਤ ਦੇ ਨਹਿਰੂ ਵਰਗਿਆਂ ਨੇ ਸਾਡੇ ਪੰਜਾਬ ਨੂੰ ਵੰਡ ਕੇ ਤੇ ਭਾਰਤ ਤੇ ਪਾਕਿਸਤਾਨ ਦਾ ਦੇਸ਼ ਬਣਾਇਆ। ਮਾਸਟਰ ਬਲਦੇਵ ਸਿੰਘ ਹੋਣਾ ਨੇ, ਮਾਸਟਰ ਤਾਰਾ ਸਿੰਘ ਹੋਣਾ ਨੇ ਕਾਰਖਾਨਿਆਂ ਦੇ ਕਾਰਨ ਸਾਡਾ ਪੰਜਾਬ ਬਰਬਾਦ ਕੀਤਾ ਨਹਿਰੂ ਦੇ ਆਖੇ ਲੱਗ ਕੇ।
ਮੈਂ ਇੱਕ ਮੈਂ ਇੱਕ ਟਵੀਟ ਦਿਖਾਉਣਾ ਤੁਹਾਨੂੰ, ਭਗਵੰਤ ਮਾਨ ਜੀ ਦਾ ਪੁਰਾਣਾ ਟਵੀਟ ਆ, ਉਹ 'ਚ ਲਿਖਿਆ ਪਤਾ ਕੀ ਆ? ਪੰਜ ਮਹੀਨੇ ਪੰਜਾਬ 'ਚ ਧਰਨੇ, ਟਰੈਕਟਰ ਮਾਰਚ, ਮੁੱਖ ਮੰਤਰੀ ਤੇ ਕੇਂਦਰ ਦੀਆਂ ਮੀਟਿੰਗਾਂ ਨਾਲ, ਪਰ ਮਸਲੇ ਦਾ ਹੱਲ ਕੋਈ ਨਹੀਂ। ਹੁਣ ਕੈਪਟਨ ਸਾਹਿਬ ਕਹਿੰਦੇ ਦਿੱਲੀ ਚਲੇ ਜਾਓ। ਸੀਐਮ ਜੀ ਕਿਸਾਨਾਂ ਨੂੰ ਮੂਰਖ ਨਾ ਬਣਾਓ, ਐਮਐਸਪੀ ਦੀ ਗਰੰਟੀ ਦੇ ਕੇ ਕੇਂਦਰ ਨਾਲ ਆਪ ਲੜਾਈ ਲੜੋ ਹੱਕਾਂ ਦੀ, ਫੋਕੀ ਵਾਹ ਵਾਹ ਨਾ ਖੱਟੋ ਅੰਨਦਾਤੇ ਦੇ ਨਾਂ ਤੇ। ਇਹ ਪਤਾ ਟਵੀਟ ਕਦੋਂ ਦਾ?
ਜਦੋਂ ਰਾਜੇ ਦਾ ਰਾਜ ਸੀ ਉਸ ਟਾਈਮ,
ਜਦੋਂ ਕੈਪਟਨ ਦਾ ਰਾਜ ਸੀ ਉਦੋਂ ਇਹ ਧਰਕੇ ਲਾਉਂਦਾ, ਧਰਨਿਆਂ ਦੇ ਵਿੱਚ ਆਉਂਦਾ ਸੀ, ਸਾਡੇ ਨਾਲ ਬਹਿੰਦਾ ਸੀ, ਆ ਕੇ ਧਰਨਿਆਂ ਦੇ ਵਿੱਚ ਬਹਿੰਦਾ ਸੀ ਕਿ ਬਹੁਤ ਮਾੜੀਆਂ ਸਰਕਾਰਾਂ ਵਾ ਤੇ ਤੁਸੀਂ ਇੱਕ ਵਾਰ ਪਲਟਾ ਮਾਰ ਕੇ ਵੇਖੋ। ਕਿਉਂ ਕਿ ਇਹਨੇ ਪੰਜਾਬ ਨੂੰ ਬਰਬਾਦ ਕਰਨਾ ਸੀ। ਇਹ ਵੀ ਰਲਿਆ ਹੋਇਆ ਸੀ। ਅੱਜ ਜਿਹੜਾ ਸਾਫ਼ ਹੋਇਆ ਵਾ, ਅੱਜ ਅਸੀਂ ਸਾਫ਼ ਕਹਿੰਦੇ ਆ
ਰਲਿਆ ਕਿਹਦੇ ਨਾਲ ਕਹਿ ਸਕਦੇ ਹੋ?
ਸੈਂਟਰ ਸਰਕਾਰ ਨਾਲ ਕਿਹਾ ਸੀ ਨਾ ਕਿ ਬੀਜੇ
ਪਰ ਸੈਂਟਰ ਤੇ ਤੁਹਾਡੇ ਹੱਕ 'ਚ ਭੁਗਤਣ ਡਈ ਆ। ਸੈਂਟਰ ਦੇ ਤੇ ਮੰਤਰੀ ਸਾਹਿਬ ਕਹਿੰਦੇ ਆ ਕਿ ਸਾਡੇ ਤੇ ਮੰਤਰੀ ਇਹ ਦਿੱਲੀ ਨਹੀਂ ਪਹੁੰਚੇ ਤੇ ਕਿਸਾਨਾਂ ਨਾਲ ਕਿਉਂ ਧੱਕਾ ਕਰ ਰਹੇ ਹੋ, ਤੇ ਤਾਂ ਧੱਕਾ ਕਰ ਰਹੇ ਹੋ ਤੁਹਾਨੂੰ, ਕਹਿੰਦੇ ਤੁਹਾਡੇ ਵਿਰੁੱਧ ਵੀ ਬੋਲਦੇ ਆ। ਪਰ
ਫਿਰ ਸਾਹਮਣੇ ਹਰਿਆਣੇ ਸਰਕਾਰ ਕੀਹਦੀ ਆ? ਬੀਜੇਪੀ ਦੀ। ਕੰਧਾਂ ਕਿੰਨੇ ਕੀਤੀਆਂ ਵਾ? ਕੰਧਾਂ ਕਿੰਨੇ ਕੀਤੀਆਂ ਵਾ? ਜੇ ਸਾਡੇ ਹੱਕ 'ਚ ਸਾਨੂੰ ਦਿੱਲੀ ਜਾਣ ਦੇ, ਅਸੀਂ ਕੀ ਕਹਿੰਦੇ ਆ? ਦਿੱਲੀ ਸਾਡੀ ਆ ਨਾ, ਤੇ ਉਹ ਕੰਧਾਂ ਤੜਾਵੇ, ਅਸੀਂ ਕੀ ਕਹਿੰਦੇ?
ਪੰਜਾਬ ਬੀਜੇਪੀ ਦੇ ਆਗੂ ਤੁਹਾਡੇ ਹੱਕ 'ਚ ਬੋਲ ਰਹੇ ਆ, ਕੀ ਲੱਗਦਾ ਉਹ ਇਹ ਰਾਜਨੀਤੀ ਆ, ਵੋਟਾਂ ਖਾਤਰ ਲੱਗਦਾ?
ਬਿਲਕੁਲ ਰਾਜਨੀਤੀ ਆ ਇਹ। ਭਗਵੰਤ ਮਾਨ ਵਾਂਗੂ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ, ਹਾਂ, ਵੀਹ ਸੌ ਸਤਾਈ 'ਚ ਪੰਜਾਬ ਨੂੰ ਲੁੱਟਣਾ ਚਾਹੁੰਦੇ। ਫਿਰ ਅਸੀਂ ਤਾਂ ਕਹਿੰਦੇ ਫਿਰ ਆਓ ਮੈਦਾਨ 'ਚ, ਅਸੀਂ ਤਾਂ ਕਹਿੰਦੇ ਦਿੱਲੀ ਜਾਣ ਤੋਂ, ਅਸੀਂ ਦਿੱਲੀ ਆਖਣਾ ਕੀ ਆ ਜੇ ਸਾਡੇ ਹੱਕ 'ਚ ਆ। ਤੇ ਅੱਜ ਗੋਇਲ ਜੀ ਕਰਨ ਬਿਆਨ ਦੇਣ ਐਮਐਸਪੀ।
ਤੁਸੀਂ ਉਹ ਕਹਿੰਦੇ ਕਿ ਲੰਬੇ ਸਮੇਂ ਤੋਂ ਰੋਡ ਰੋਕੇ ਹੋਏ ਆ, ਬੜਾ ਵੱਡਾ ਪੰਜਾਬ ਦਾ ਨੁਕਸਾਨ ਹੋ ਰਿਹਾ। ਮੰਤਰੀ ਸਾਹਿਬਾਨ ਵੀ ਹੁਣ ਕਹਿ ਰਹੇ ਆ ਕਿ ਰੋਡ ਰੁਕੇ ਸੀ, ਪੰਜਾਬ ਦਾ ਵੱਡਾ ਨੁਕਸਾਨ ਹੋ ਰਿਹਾ ਸੀ, ਵੱਧ ਅਸੀਂ ਉਹ ਨੁਕਸਾਨ ਨਹੀਂ ਕਰ ਸਕਦੇ ਪੰਜਾਬ ਦਾ।
ਅਸੀਂ ਕਿਤੇ ਵੀ ਰੋਡ ਨਹੀਂ ਰੋਕੇ। ਅਸੀਂ ਗਿਆਰਾਂ ਮਾਰਚ ਨੂੰ ਤੁਰੇ ਆ।
ਸ਼ੰਭੂ ਤੇ ਖਨੌਰੀ।
ਗਿਆਰਾਂ ਮਾਰਚ ਤੇਰਾਂ ਤੇਰਾਂ ਨੂੰ ਅਸੀਂ ਕੂਚ ਕਰਨਾ ਸੀ, ਪੰਜਾਬ ਤੋਂ ਦਿੱਲੀ ਨੂੰ ਅੱਗੇ ਵਧਣਾ ਸੀ। ਅਸੀਂ ਰਸਤੇ ਜਾ ਰਹੇ ਸੀ ਆਪਣਾ ਆਰਾਮ ਨਾਲ, ਕਿਉਂਕਿ ਸਾਡਾ ਹੱਕ ਆ, ਭਾਰਤ ਦਾ ਵਿਧਾਨ ਆ ਕਿ ਆਪ ਦਾ ਹੱਕ ਲੈਣ ਲਈ ਕੋਈ ਆਪਣੀ ਆਵਾਜ਼ ਜਿਹੜੀ ਬੁਲੰਦ ਕਰ ਸਕਦਾ। ਅਸੀਂ ਮੁੱਖ ਪ੍ਰਧਾਨ ਮੰਤਰੀ ਕੋਲ ਔਰ ਸਾ ਜਿੰਨੇ ਵੀ ਉਹ ਮੰਤਰੀ ਆ ਸੈਂਟਰ ਦੇ, ਉਹਨਾਂ ਕੋਲੇ ਜਾਣਾ ਸੀ, ਜਾ ਕੇ ਆਪਣੀ ਗੱਲ ਰੱਖਣੀ ਸੀ, ਭਈ ਸਾਨੂੰ ਘਾਟਾ ਪੈ ਰਿਹਾ, ਸਾਡੀਆਂ ਫਸਲਾਂ ਦੇ ਭਾਅ ਨਹੀਂਗੇ, ਸਾਡਾ ਪੰਜਾਬ ਪਛੜਿਆ ਜਾ ਰਿਹਾ ਵਾ। ਅੱਜ ਜਿਹੜੀ ਨੌਕਰੀ ਵਾਲਾ ਬੰਦਾ ਉਹਦੀ ਤਿੰਨ ਫੀਸਦੀ ਜਿਹੜੀ ਇਨਕਮ ਵਧੀ ਹੈ, ਤਿੰਨ ਫੀਸ ਤਿੰਨ ਸੌ ਫੀਸਦੀ, ਤੇ ਸਾਡੀ ਕਿੰਨੀ ਹੈ? ਚੌਵੀ ਫੀਸਦੀ। ਇੱਕ ਬੰਦੇ ਕੋਲ ਤਿੰਨ ਸੌ ਰੁਪਈਆ, ਇੱਕ ਕੋਲੇ ਚੌਵੀ ਰੁਪਈਆ, ਕਿੱਦਾਂ ਲੜੂਗਾ? ਬਰਾਬਰ ਕਿੱਦਾਂ? ਸਾਨੂੰ ਸੁਚਿਤ ਅੰਗ ਜਿਹੜਾ ਵਾ ਉੱਨੀ ਸੌ ਬਾਹਠ ਦਾ ਬਣਿਆ ਹੋਇਆ ਕਾਨੂੰਨ, ਉਹਦੇ ਮੁਤਾਬਕ ਸਾਨੂੰ ਭਾਅ ਦੇ ਦਿਓ, ਸਾਡੀ ਕੋਈ ਲੜ। ਜਿਵੇਂ ਪੈਟਰੋਲ ਤੇ ਡੀਜ਼ਲ ਆ, ਇਹਦੇ ਤੇ ਬਤਾਲੀ ਰੁਪਈਏ ਟੋਟਲ ਟੈਕਸ ਆ ਇੱਕ ਲੀਟਰ ਤੇ, ਉਹਦੇ ਵਿੱਚੋਂ ਬਾਈ ਰੁਪਈਏ ਸੈਂਟਰ ਦੇ, ਵੀਹ ਪੰਜਾਬ ਦੇ ਆ। ਅਸੀਂ ਇਹਨੇ ਘੱਟ ਕਰੋ ਇਹਨੂੰ, ਕਿਉਂਕਿ ਜੋ ਮੁਦਰਾ ਖੰਡ ਦਾ ਜੋ ਉਧਰ ਰੇਟ ਵਾ, ਉਸ ਰੇਟ ਨਾਲ ਸਾਨੂੰ ਤੇਲ ਦੇ ਦਿਓ, ਉਸ ਰੇਟ ਨਾਲ ਸਾਨੂੰ ਦਵਾਈਆਂ, ਰੇਟ ਨਕਲੀਆਂ ਦਵਾਈਆਂ ਵੱਧ ਬਣ ਰਹੀਆਂ ਵਾ, ਇਹਨਾਂ ਤੇ ਕੰਟਰੋਲ ਕਰੋ। ਆ ਸਾਡੀਆਂ ਮੰਗਾਂ ਸੀ, ਤੇ ਇਹੀਆਂ ਮੰਗਾਂ ਤੇ ਫਸ ਇਹ ਸਾਨੂੰ ਐਮਐਸਪੀ ਦੇ ਦਿਓ, ਅਸੀਂ ਹਰ ਚੀਜ਼ ਬੀਜਾਂਗੇ, ਹਰ ਚੀਜ਼ ਵੇਚਾਂਗੇ। ਅਸੀਂ ਅੱਜ ਝੋਨੇ ਦੇ ਕਣਕ ਵਿੱਚ ਸਾਨੂੰ ਫਸਾਇਆ ਗਿਆ ਵਾ, ਸਾਡੀ ਧਰਤੀ ਬਰਬਾਦ ਹੋ ਰਹੀ ਆ, ਸਾਡਾ ਪਾਣੀ ਥੱਲੇ ਜਾ ਰਿਹਾ ਵਾ, ਸਾਨੂੰ ਫਸੀ ਚੱਲ ਚੋਂ ਕੱਢ ਕੇ ਸਾਨੂੰ ਕਿੱਥੇ ਲੈ ਗਿਆ। ਸਾਨੂੰ ਸ਼ਾਹੂਕਾਰ ਸਿਸਟਮ ਜਿਹੜਾ ਨਹੀਂ ਚਾਹੀਦਾ, ਸਾਡੀ ਆਈਟਮ ਭੜੋਲਾ ਵਾ, ਅਸੀਂ ਰਲ ਕੇ ਖਾਣ ਵਾਲੇ ਆ, ਸਾਨੂੰ ਦਿਓ ਸਾਰੀਆਂ। ਪਰ ਇਹ ਨਹੀਂ ਗੱਲ ਮੰਨੀ, ਉਲਟਾ ਜਦੋਂ ਦੀ ਖਨੌਰੀ ਤੇ ਸ਼ੰਭੂ ਪਹੁੰਚੇ ਤੇ ਅੱਗੋਂ ਸੈਂਟਰ ਦੀ ਸਰਕਾਰ ਨੇ ਧਾੜਾਂ ਪੁਲਿਸ ਦੀਆਂ ਲਾਈਆਂ ਤੇ ਇੱਧਰ ਸਾਡੀ ਹਮਦਰਦੀ ਕੀਤੀ ਗਈ ਇਸੇ ਵੱਲੋਂ। ਇੱਧਰ ਹਮਦਰਦੀ ਕੀਤੀ ਵੀ ਇੱਧਰ ਅਗਲੇ ਬੰਦੇ ਇਹ ਰੁਕ ਗਏ, ਉਧਰ ਨਿਕਲ ਗਈਆਂ ਕੰਧਾਂ, ਅਸੀਂ ਕਿੱਧਰ ਜਾਂਦੇ? ਅਸੀਂ ਇੱਕ ਸਾਈਡ ਤੇ ਆਪਦਾ ਧਰਨਾ ਲਾਇਆ, ਦੋਨੋਂ ਸੜਕਾਂ ਚੱਲਦੀਆਂ, ਅੱਜ ਵੀ ਚੱਲਦੀਆਂ।
ਰਸਤਾ ਕਿਹਨੇ ਰੋਕਿਆ ਸੀ ਫਿਰ?
ਨਹੀਂ, ਬਿਲਕੁਲ ਨਹੀਂ ਰੋਕਿਆ ਕਿਸੇ ਨੇ
ਰਸਤਾ ਕਿਹਨੇ ਰੋਕਿਆ ਸੀ ਉਹ? ਕਿੰਨੇ, ਮੈਂ ਪੁੱਛਿਆ ਕਿਹਨੇ ਰੋਕਿਆ ਸੀ ਉਹ?
ਵੇਖੋ, ਉਹ ਹਰਿਆਣੇ ਦੀ ਸਰਕਾਰ ਨੇ, ਹਰਿਆਣੇ ਸਰਕਾਰ ਨੇ ਰੋਕਿਆ। ਅਸੀਂ ਤਾਂ ਲੋਕਾਂ ਨੂੰ ਆਪ ਕਹਿੰਦੇ ਲੰਘੋ ਜਾਓ, ਜਾਓ ਲੰਘੋ। ਅਸੀਂ ਤਾਂ ਇੱਕ ਪੁਲ ਤੇ, ਇੱਕ ਪੁਲ ਤੇ।
ਤੁਹਾਡਾ ਖਤਰਾ ਕਾਹਦਾ ਸੀ ਰਾਤ ਦਾ? ਜਿਹੜੇ ਟੈਂਟ ਭੰਨੇ ਗਏ ਤੁਹਾਡੇ, ਤੁਹਾਡੇ ਰੈਣ ਬਸੇਰੇ ਤੋੜੇ ਗਏ, ਜੇ ਉਧਰਲੇ ਪਾਸੇ ਰਸਤਾ ਖੁੱਲ ਜਾਂਦਾ ਹਰਿਆਣੇ ਵਾਲੇ ਪਾਸੇ, ਤੁਹਾਨੂੰ ਲੱਗਦਾ ਸੀ ਕਿ ਆਵਾਜਾਈ ਵੀ ਚੱਲ ਸਕਦੀ ਸੀ?
ਵੇਖੋ, ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ। ਇਹ ਜੰਪਲ ਇੱਕ ਪੰਜਾਬ ਦੀ ਕਿ ਖੋਤੇ ਨੇ ਛੜ ਮਾਰੀ ਤੇ ਹੌਲੀ ਸੀ ਨਾ ਕੰਟਰੋਲ ਆਇਆ, ਡਿੱਗ ਪਈ ਤੇ ਘੁਮਿਆਰ ਤੇ ਗੁੱਸਾ ਕਰੇ ਵੀ ਘੁਮਿਆਰ ਨੇ ਖੋਤਾ ਛੇੜਿਆ। ਅਸੀਂ ਥੋੜਾ ਦਿੱਲੀ ਛੇੜੀ ਆ, ਅਸੀਂ ਤਾਂ ਆਪਦੇ ਗਲੀ ਬੈਠੇ ਆ। ਦਿੱਲੀੋਂ ਰਿਹਾ ਕੇਜਰੀਵਾਲ। ਸਾਨੂੰ ਤਾਂ ਇਹ ਆ ਕਿ ਸਾਡਾ ਪੰਜਾਬ ਦਾ ਕਰੋੜਾਂ ਰੁਪਈਆ ਦਿੱਲੀ ਜਾ ਕੇ ਲਾਇਆ, ਹਿਸਾਬ ਦੇਵੇ ਕਿਉਂ ਲਾਇਆ, ਕਿਉਂ ਲਾਇਆ ਭਗਵੰਤ ਮਾਨ ਨੇ? ਸਾਡਾ ਕਰੋੜਾਂ ਰੁਪਈਆ ਪੰਜਾਬ ਦਾ ਟੈਕਸ ਇਕੱਠਾ ਕਰਕੇ ਦਿੱਲੀ ਜਾ ਕੇ ਲਾਇਆ ਵਾ, ਉਹਦਾ ਹਿਸਾਬ ਕਿਤਾਬ ਦੇਵੇ ਤੇ ਲਵਾਂਗੇ।
ਬਦਲਾਅ ਜਿਹੜਾ ਪੰਜਾਬ 'ਚ ਕਿਹਾ ਗਿਆ ਸੀ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਵਾ, ਪੰਜਾਬ 'ਚ ਬਦਲਾਅ ਆਉਣਾ ਵਾ, ਉਸ ਬਦਲਾਅ ਨੂੰ ਕਿਵੇਂ ਵੇਖਦੇ ਹੋ? ਕਿਹੋ ਜਿਹਾ ਬਦਲਾਅ ਆਇਆ
ਕੱਲ ਉੱਨੀ ਤਰੀਕ ਨੂੰ ਬਦਲਾਅ ਹੀ ਆਇਆ। ਕੱਲ ਉੱਨੀ ਤਰੀਕ ਨੂੰ ਕਿੱਡਾ ਵੱਡਾ ਬਦਲਾਅ ਸ਼ੰਭੂ ਤੇ ਖਨੌਰੀ 'ਚ ਕੀ, ਚੰਡੀਗੜ੍ਹ ਦੇ ਵਿੱਚ ਬਦਲਾਅ ਆਇਆ, ਬਦਲਾਅ ਆਇਆ ਐਡਾ ਵੱਡਾ, ਐਡਾ ਵੱਡਾ ਬਦਲਾਅ ਆਇਆ ਕਿ ਉਹ ਲੋਕ ਆ ਨਿਹੱਤੇ ਲੋਕ ਜਿਹੜੇ ਗੱਲ ਕਰਨ ਲਈ ਗਏ, ਉਹ ਘਰੇ ਤਾਂ ਕੋਈ ਦੁਸ਼ਮਣ ਆ ਜਾਵੇ ਉਹਨੂੰ ਕਦੀ ਨਹੀਂ ਕਿਸੇ ਨੇ ਮਾੜਾ ਆਖਿਆ।
ਸ਼ੰਭੂ ਤੇ ਖਨੌਰੀ 'ਚ?
ਇਹਦੋਂ ਵੱਡੀ ਕਮਜ਼ੋਰੀ ਭਗਵੰਤ ਸਰਕਾਰ ਦੀ ਕਿਹੜੀ ਆ ਕਿ ਘਰ ਸੱਦ ਕੇ ਕਿਸੇ ਦੇ ਗਲ ਪੈਣਾ, ਘਰ ਸੱਦ, ਇਹ ਬੜੀ ਪੁਣਾ ਪੰਜਾਬੀ ਜਾਂਦੇ ਇਹਨੂੰ। ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਖ ਮੰਤਰੀ ਆ ਜਿਹਨੇ ਘਰ ਸੱਦ ਕੇ ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ। ਉੱਥੇ ਕਰ ਲੈਂਦਾ, ਆਉਂਦਾ ਮੈਦਾਨ 'ਚ ਲੈ ਆਉਂਦਾ, ਉੱਥੋਂ ਡੱਲੇਵਾਲ ਸਾਹਿਬ ਨੂੰ ਚੁੱਕ ਲਿਆਉਂਦਾ ਸੀ, ਉੱਥੋਂ ਚੁੱਕ ਲਿਆਉਂਦਾ। ਪਰ ਇਹਨੇ ਪੂਰੀ ਸਿਆਸਤ ਦੇ ਨਾਲ ਸਾਡੇ ਜਿਹੜੇ ਕਿਸਾਨ ਪੰਧੇਰ ਸਾਹਿਬ, ਡੱਲੇਵਾਲ ਸਾਹਿਬ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਠਾਈ ਟੋਟਲ ਜਿਹੜੇ ਸਾਡੇ ਕਿਸਾਨ ਗ੍ਰਿਫਤਾਰ ਕੀਤੇ ਤੇ ਸਾਡੀ ਹੁਣ ਮੰਗ ਆ ਇੱਥੇ।
ਰਣਨੀਤੀ ਰਣਨੀਤੀ ਕੀ ਅਗਲੀ ਹੁਣ ਤੁਹਾਡੀ? ਤਰਨਤਾਰਨ 'ਚ ਡੀਸੀ ਦਫ਼ਤਰ ਦਾ ਘਿਰਾਓ ਕਰ ਲਿਆ ਤੁਸੀਂ, ਅਗਲੀ ਰਣਨੀਤੀ ਕੀ ਹੋ ਸਕਦੀ ਹੈ? ਐਮਐਲਏ ਸਾਹਿਬਾਨ ਪੰਜਾਬ ਸਰਕਾਰ ਪ੍ਰਤੀ ਕਿੰਨਾ ਕੁ ਪਿਆਰ ਹੈ ਇਸ ਟਾਈਮ ਤੇ ਤੁਹਾਨੂੰ ਝਲਕ ਰਿਹਾ? ਕੇਵਲ ਡੀਸੀ ਦਫ਼ਤਰ ਤੱਕ ਸੀਮਿਤ ਰਹੋਗੇ ਕਿ ਹੋਰ ਪਾਸੇ ਵਧਣਾ ਜਾਂ ਫਿਰ ਲੋਕਾਂ ਵਾਸਤੇ ਮੁਸ਼ਕਲਾਂ ਖੜੀਆਂ ਹੋਣਗੀਆਂ, ਰੋਡ ਰੋਡ ਰੋਕੇ ਜਾ ਸਕਦੇ?
ਵੇਖੋ, ਇਹ ਇਹ ਲੜਾਈ ਹੈ ਲੋਕਾਂ ਦੀ, ਲੋਕਾਂ ਲੋਕਾਂ ਦੀ ਲੜਾਈ ਆ ਤੇ ਲੋਕ ਲੜ ਰਹੇ ਆ। ਲੋਕਾਂ ਦਾ ਸੁਭਾਅ ਬਣਿਆ ਤੇ ਲੋਕਾਂ ਵੋਟਾਂ ਪਾਤੀਆਂ, ਬਾਨਵੇਂ ਸੀਟਾਂ ਦਿੱਤੀਆਂ। ਅੱਜ ਲੋਕਾਂ ਤੋਂ ਮੰਗ ਕਰਦੇ ਆ ਕਿ ਲੋਕੋ, ਇਹ ਪੰਧੇਰ ਨਹੀਂ ਕੁੱਟਿਆ ਗਿਆ, ਪੰਧੇਰ ਨਹੀਂ ਗ੍ਰਿਫਤਾਰ ਹੋਇਆ, ਡੱਲੇਵਾਲ ਗ੍ਰਿਫਤਾਰ ਨਹੀਂ ਹੋਇਆ, ਪੂਰੇ ਪੰਜਾਬ ਦੀ ਪੱਗ ਦੀ ਗੱਲ ਆ। ਸਾਡੇ ਨੇ ਭਗਵੰਤ ਮਾਨ ਨੇ ਪੰਜਾਬ ਦੀ ਪੱਗ ਲਾਹੀ ਆ ਦਿੱਲੀ ਦੇ ਇਸ਼ਾਰਿਆਂ ਤੇ।
ਦਿੱਲੀ ਦੇ ਇਸ਼ਾਰਿਆਂ ਤੇ ਪੱਗ ਲਾਈ ਆ, ਤੇ ਜਿੰਨਾ ਚਿਰ ਤੱਕ ਸਾਡੇ ਅਠਾਈ ਨਹੀਂ ਰੱਖ ਲੈ, ਜਿਹਨੇ ਮਰਜ਼ੀ ਰੱਖ ਲੈਣਾ, ਹੋਰ ਲੈ ਜਾਣ ਫੜ ਕੇ, ਕੋਈ ਪਰਵਾਹ ਨਹੀਂ ਹੈਗੀ। ਪਰ ਇਹ ਸੰਘਰਸ਼ ਓਨਾ ਚਿਰ ਤੱਕ ਜਾਰੀ ਰਹੂਗਾ ਜਿੰਨਾ ਚਿਰ ਤੱਕ ਐਮਐਸਪੀ ਨਹੀਂ ਮਿਲ ਜਾਂਦੀ, ਗਰੰਟਡ ਕਾਨੂੰਨ ਨਹੀਂ ਬਣ ਜਾਂਦੇ, ਜਿਹੜਾ ਨੁਕਸਾਨ ਕੀਤਾ ਉਹਦੀ ਭਰਪਾਈ ਨਹੀਂ ਹੁੰਦੀ। ਉਹ ਕਿਸਾਨ ਸਰਕਾਰ ਆਪ ਲੈ ਕੇ ਧਰਨੇ ਹੀ ਨਹੀਂ ਆਉਂਦੀ, ਜਿਹੜੇ ਗ੍ਰਿਫਤਾਰ ਕੀਤੇ ਆ, ਉਹਨਾਂ ਦੇ ਸੰਘਰਸ਼ ਜਿਹੜਾ ਜਾਰੀ ਰਹੂਗਾ। ਅਗਲੀ ਰਣਨੀਤੀ ਜਿਹੜੀ ਉਹ ਮੀਟਿੰਗ ਲਾ ਕੇ ਕੀਤੀ ਜਾਊਗੀ।
ਸ਼ੰਭੂ ਤੇ ਖਨੌਰੀ ਤੋਂ ਚੁੱਕ ਕੇ ਤੇ ਹੁਣ ਡੀਸੀ ਦਫ਼ਤਰਾਂ ਚਾਲੂ ਕਰੋਗੇ, ਇਹ ਇਹੋ ਰਣਨੀਤੀ ਅਗਲੀ ਲਿਖੋਗੇ?
ਇਹ ਇਹ ਜਿਹੜੀ ਰਣਨੀਤੀ ਆ, ਇਹ ਮੀਟਿੰਗਾਂ ਦੋਵੇਂ ਫਾਰਮਲ ਲਾਉਣ ਦੇ ਕਿ ਐਨ ਵੀ ਹਾਂ, ਇਹ ਮੀਟਿੰਗ ਲਾ ਕੇ ਕੋਈ ਜ਼ਰੂਰੀ ਡੀਸੀ ਦੇ ਅਸੀਂ ਰੇਲਾਂ ਰੋਕ ਸਕਦੇ ਹਾਂ, ਸੜਕਾਂ ਜਾਮ ਕਰ ਸਕਦੇ, ਪੂਰਾ ਪੰਜਾਬ ਨਾਲ।
ਸੜਕਾਂ ਰੋਕੋਗੇ ਫਿਰ ਲੋਕ ਵਿਰੋਧ ਹੋਣਗੇ ਨਾ, ਫਿਰ ਕਹਿਣਗੇ ਲੋਕ ਕਿ ਕਿਸਾਨ ਫਿਰ ਕਿਤੇ ਨਾ ਕਿਤੇ ਸੜਕਾਂ ਰੋਕ ਲੈਂਦੇ। ਉਹ 'ਚ ਐਮਐਲਏ ਸਾਹਿਬਾਨ ਜਾਂ ਮੁੱਖ ਮੰਤਰੀ ਸਾਹਿਬਾਨ ਨੂੰ ਕੀ ਅਸਰ ਆ? ਆਮ ਲੋਕੀ ਹਤਾਸ਼ ਹੁੰਦੇ ਆ, ਉਹ ਵੀ ਸਵਾਲ ਖੜਾ ਹੋਣਾ ਫਿਰ ਤੁਹਾਡੇ ਤੇ ਮੇਹਰ ਸਿੰਘ ਜੀ, ਫਿਰ ਲੋਕਾਂ ਨੇ ਕਹਿਣਾ ਕਿ ਫਿਰ ਕਿਸਾਨ ਸੜਕਾਂ ਤੇ ਆ ਗਏ ਆ।
ਵੇਖੋ, ਇਹਦੇ ਤੇ ਜਿਹੜਾ ਉਹ ਮੀਟਿੰਗ ਚੋਂ ਨਿਕਲੂ ਕੀ ਨਿਕਲਦਾ, ਸੜਕਾਂ ਤੇ ਜਾਂਦੇ ਆ, ਐਮਐਲਏ ਦੇ ਘਰਾਓ ਹੁੰਦੇ ਆ, ਐਮਪੀਆਂ ਦੇ ਘਰਾਓ ਹੁੰਦੇ ਆ, ਕਿ ਫਿਰ ਦਿੱਲੀ ਨੂੰ ਕੂਚ ਕੀਤਾ ਜਾਂਦਾ। ਇਹ ਮੀਟਿੰਗ ਤੋਂ ਬਾਅਦ ਦੱਸਿਆ ਇਹ ਕੀਤਾ ਵੀ ਜਾ ਸਕਦਾ, ਫਿਰ ਵੀ ਹੋ ਸਕਦਾ।
ਦਿੱਲੀ ਨੂੰ ਕੂਚ ਕੀਤਾ ਜਾ ਸਕਦਾ? ਇੱਕ ਚੀਜ਼ ਦੱਸਿਓ, ਐਸਕੇਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਵਖਰੇਵੇਂ ਆ ਤੁਹਾਡੇ, ਇਕੱਠੇ ਹੋ ਕੇ ਲੜਾਈ ਲੜੀ ਸੀ ਦਿੱਲੀ ਵਾਲੀ ਤੇ ਕੁਛ ਨਾ ਕੁਛ ਲੈ ਕੇ ਵਾਪਸ ਆਏ ਸੀ ਹਨਾ ਸਾਰੇ ਹੀ। ਤੁਹਾਡੀ ਮੀਟਿੰਗ ਵੀ ਹੋਈ, ਪਹਿਲੀ ਮੀਟਿੰਗ ਉਸੇ ਵੇਲੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਸੱਦ ਲਈ ਸੀ, ਜਿਹਦੇ ਵਿੱਚ ਰਾਜੇਵਾਲ ਸਾਹਿਬ ਮੂੰਹ ਮਿੱਠਾ ਕਰਾਉਂਦੇ ਇੱਕ ਫੋਟੋ ਵਾਇਰਲ ਹੋਈ ਸੀ ਹਨਾ, ਬਹੁਤ ਚਰਚਾਵਾਂ ਚ ਆਈ ਫੋਟੋ, ਬੜਾ ਪਿਆਰ ਵਿਖਾ ਲਿਆ ਉਸ ਟਾਈਮ। ਕੀ ਲੱਗਦਾ ਨਹੀਂ ਕਿ ਏਕੇ 'ਚ ਕਹਿੰਦੇ ਬਰਕਤ ਹੁੰਦੀ ਆ? ਤੁਸੀਂ ਵਿਖੜੇ ਹੋਏ ਹੋ, ਪਹਿਲਿਆਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ ਗਿਆ, ਤੁਹਾਡੀ ਰਾਤ ਦੀ ਸ਼ੰਭੂ ਜਾਂ ਖਨੌਰੀ ਜੋ ਕੁਛ ਹਾਲਾਤ ਹੋਏ ਉਹ ਬਿਆਨ ਕਰ ਰਿਹਾ ਸਾਰਾ ਕੁਝ।
ਇਹ ਤਾਂ ਭਗਵੰਤ ਮਾਨ ਕਹਿ ਗਿਆ ਠੋਕ ਕੇ ਕਿ ਜੋ ਜਿਹਨੇ ਧਰਨੇ ਲਾਉਣੇ ਲਾ ਲਓ, ਕਹਿ ਕੇ ਗਿਆ ਉਹ, ਤਾਂਹੀਓ ਕੁਛ ਹੋਇਆ ਨਾ, ਉਹਨਾਂ ਨੂੰ ਕਹਿ ਗਿਆ, ਉਹ ਬਰਦਾਸ਼ਤ ਕਰ ਗਏ। ਪਰ ਇੱਥੇ ਇੱਕ ਸਵਾਲ ਆ ਕਿ ਜਦੋਂ ਮਹਾਰਾਜੇ ਰਣਜੀਤ ਸਿੰਘ ਰਾਜ ਆਇਆ ਨਾ, ਬਾਰਾਂ ਮਿਸਲਾਂ ਅੱਡੋ ਅੱਡੀ ਲੜਦੀਆਂ ਸੀ, ਆਪਸ ਵਿੱਚ ਜੰਗ ਸੀ, ਆਪਸ ਵਿੱਚ ਆਹ ਤਾਂ ਕੁਝ ਵੀ ਨਹੀਂ, ਬੜੀ ਵੱਡੀ ਜੰਗ ਸੀ, ਲੜ ਪੈਂਦੇ ਸੀ, ਕੋਈ ਕਿਸੇ ਦੀ ਮਦਦ ਕਰਦਾ, ਕੋਈ ਕਿਸੇ ਦੀ ਮਦਦ ਕਰਦਾ ਸੀ। ਪਰ ਕਈ ਵਾਰ ਬਹਾਦਰ ਸ਼ਾਹ ਦੀ ਮਦਦ ਵੀ ਕੀਤੀ ਮਹਾਰਾਜ ਨੇ, ਉਹਨੂੰ ਰਾਜ ਵੀ ਦਵਾਉਣਾ ਪਿਆ।
ਬਾਰਾਂ ਮਿਸਲਾਂ ਜਦੋਂ ਦੁਸ਼ਮਣ ਦੀ ਗੱਲ ਹੁੰਦੀ ਸੀ, ਇਹ ਵੀ ਸੁਣੀਦਾ ਨਾ ਕਿ ਜਦੋਂ ਲੜਾਈ ਦੁਸ਼ਮਣ ਨਾਲ ਹੁੰਦੀ ਸੀ ਉਦੋਂ ਏਕਾ ਹੋ ਜਾਂਦਾ ਸੀ ਨਾ, ਪਰ ਤੁਸੀਂ ਲੜਾਈ ਤੇ ਇੱਕੋ ਹੀ ਲੜ ਰਹੇ ਹੋ, ਉਹ ਭਾਵੇਂ ਇੱਕ ਸੰਯੁਕਤ ਕਿਸਾਨ ਮੋਰਚਾ ਹੋਵੇ ਜਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਏਕਾ ਕਿਉਂ ਨਹੀਂ ਹੁੰਦਾ? ਏਕੇ ਵਾਲੇ ਪਾਸੇ ਕਿਉਂ ਨਹੀਂ ਵਧਿਆ ਜਾ ਰਿਹਾ?
ਐਡੀ ਛੇਤੀ ਉਹ ਵੀ ਇਕੱਠੀਆਂ ਨਹੀਂ ਸੀ ਹੋਈਆਂ, ਸਮਾਂ ਲੱਗਾ ਸੀ, ਕਈ ਚਿਰ ਲੱਗੇ ਸੀ, ਫਿਰ ਇਕੱਠੀਆਂ ਹੋਈਆਂ ਸੀ।
ਤੁਸੀਂ ਇਕੱਠੇ ਹੋ ਜਾਓਗੇ, ਇਹ ਆਸ ਆ?
ਆਸ ਵਾ ਕਿ ਇੱਕ ਨਹੀਂ ਪੂਰਾ ਪੰਜਾਬ ਇਕੱਠਾ ਹੋਊਗਾ, ਕੋਈ ਵੀ ਜਥੇਬੰਦੀ ਵੱਖ ਨਾ ਅੱਜ ਨਾ ਕੱਲ੍ਹ ਨਾ ਰਹੂਗੀ, ਸਿਰਫ ਲੜਾਈ ਇੱਕ ਵਾ ਤੇ ਇੱਕ ਮੰਚ ਤੇ ਜ਼ਰੂਰ ਆਉਣਗੇ।
ਲੋਕਾਂ 'ਚ ਗੱਲ ਕਿਵੇਂ ਲੈ ਕੇ ਜਾਓਗੇ ਜੋ ਸ਼ੰਭੂ ਜਾਂ ਖਨੌਰੀ ਵਿੱਚ ਹੋਇਆ? ਲੋਕਾਂ ਨੂੰ ਲਾਮਬੰਦ ਹੁਣ ਇਸੇ ਤਰ੍ਹਾਂ ਕੀਤਾ ਜਾਊਗਾ ਕਿ ਆਜੋ ਆਪਾਂ ਡੀਸੀ ਦਫ਼ਤਰਾਂ ਦੇ ਘਿਰਾਓ ਕਰੀਏ, ਜਾਂ ਅੱਗੇ ਲਾਮਬੰਦੀ ਕਿਹੋ ਜਿਹੀ ਹੋ ਸਕਦੀ?
ਵੇਖੋ, ਸਾਡੇ ਜਿੰਨੇ ਵੀ ਆਗੂ ਆ ਉਹ ਮੀਡੀਆ ਰਾਹੀਂ ਹਰ ਇੱਕ ਸਵਾਲ ਕਰ ਰਹੇ ਆ, ਬੇਨਤੀ ਕਰ ਰਹੇ ਆ, ਤਰਲਾ ਮਾਰ ਰਹੇ ਆ ਕਿ ਅੱਜ ਪੰਜਾਬ ਰੁੜਿਆ ਜਾ ਰਿਹਾ ਨੂੰ ਬਚਾ ਲਓ। ਤੇ ਗੁਰੂ ਅੱਗੇ ਅਰਦਾਸ ਕਰਾਂਗੇ ਕਿ ਉਹ ਸਾਡੇ ਆਗੂਆਂ ਦੀ ਜਿਹੜੇ ਨਹੀਂ ਨਾਲ ਉਹਨਾਂ ਦੀ ਸੋਚ ਬਦਲੇ। ਅਰਦਾਸ ਵਿੱਚ ਵੱਡਾ ਬਲ ਆ ਤੇ ਜਿਹੜੀ ਅਰਦਾਸ ਕੀਤੀ ਬਿਰਥੀ ਕਦੇ ਜਾਂਦੀ ਨਹੀਂ। ਪੰਜਾਬ ਇਕੱਠਾ ਹੋਊਗਾ, ਜ਼ਰੂਰ ਹੋਊਗਾ, ਅੱਜ ਨਹੀਂ ਤੇ ਕੱਲ੍ਹ ਹੋ ਜਾਊਗਾ। ਇਹ ਨਹੀਂ ਗਾ ਕਿ ਨਹੀਂ, ਕਿਉਂਕਿ ਉਹ ਸ਼ਬਦ ਹੀ ਨਹੀਂ ਹੈਗਾ ਕਿ ਜਿਹੜਾ ਕੰਮ ਨਹੀਂ ਹੋ ਸਕਦਾ, ਹਰ ਕੰਮ ਹੋ ਸਕਦੇ, ਸਮਾਂ ਲੱਗ ਸਕਦਾ।
ਅੱਛਾ, ਨਸ਼ਿਆਂ ਦੀ ਤੁਸੀਂ ਗੱਲ ਕੀਤੀ ਹੈ, ਜੇ ਨਸ਼ਾ ਪੰਜਾਬ 'ਚੋਂ ਬੰਦ ਕਰਨਾ ਹੋਵੇ, ਜਿਵੇਂ ਤੁਹਾਡੀਆਂ ਅੱਜ ਗ੍ਰਿਫਤਾਰੀਆਂ ਹੋਈਆਂ ਥਾਂ ਥਾਂ ਦੇ ਉੱਤੋਂ, ਰਾਤ ਭਰ ਪ੍ਰਸ਼ਾਸਨ ਮੁਸਤੈਦ ਸੀ, ਨਸ਼ਿਆਂ ਬਾਰੇ ਵੀ ਕਦੇ ਮੁਸਤੈਦੀ ਦੇਖੀ ਅਜੇ ਤੱਕ? ਵੈਸੇ ਤੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਸਟਾਰਟ ਕੀਤਾ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ, ਪਰ ਉਹ ਯੁੱਧ ਸ਼ਾਇਦ ਤੁਹਾਡੇ ਵਾਲੇ ਪਾਸੇ ਆ ਗਿਆ, ਯੁੱਧ ਕਿਸਾਨਾਂ ਵਿਰੁੱਧ ਨਹੀਂ ਹੋ ਗਿਆ ਲੱਗਦਾ ਇੱਕ ਦਿਨ?
ਵੇਖੋ, ਕਈ ਵਾਰ ਨਾ ਆਖਾਂ ਨੂੰਹ ਨੂੰ ਸਮਝਾਵਾਂ ਧੀ ਨੂੰ, ਇਹ ਗੱਲਾਂ ਹੁੰਦੀਆਂ ਕਿ ਨੂੰਹ ਨੂੰ ਮੈਂ ਕਹਿਣ ਡਈ ਵੀ ਤੂੰ ਸਹੁਰੇ ਘਰ ਜਾਣਾ ਵਾ ਤੇ ਸਮਝ ਤੂੰ ਲੈ। ਇਹ ਸਮਝਦਾਰੀ ਸੀ ਕਿ ਤੂੰ ਛਿੜਤਾ ਮੈਂ ਜਹਾਜ਼ ਇੱਕ ਛੇੜਿਆ ਵਾ ਨਸ਼ਿਆਂ ਵਿਰੁੱਧ, ਉਹਦੇ ਵਿੱਚ ਇਹ ਵੀ ਉਹਦੇ ਵਿੱਚੋਂ ਨਿਕਲਿਆ, ਉਹਦੇ ਵਿੱਚੋਂ ਵੀ ਇਹੋ ਕੁਛ ਨਿਕਲਿਆ ਵਾ। ਸਾਨੂੰ ਪਤਾ ਲੱਗ ਗਿਆ ਸੀ ਨਿਕਲੂ ਕੁਝ ਨਾ ਕੋਈ, ਨਾਲ ਹੀ ਗੱਲ ਤੇ ਨਿਕਲ ਕੇ ਬਾਹਰ ਆ ਗਿਆ। ਨਸ਼ੇ ਜਿਹੜੇ ਆ ਸਰਕਾਰ ਆਪ ਕਰ ਰਹੀ ਆ, ਸਰਕਾਰ ਨਸ਼ੇ ਤੋਂ ਬਿਨਾਂ ਚੱਲ ਹੀ ਨਹੀਂ ਸਕਦੀ।
ਪਰ ਨਸ਼ਾ ਤੇ ਸਰਕਾਰ ਰੋਕ ਵੀ ਰਹੀ ਆ, ਤੁਸੀਂ ਕਹਿੰਦੇ ਨਸ਼ਾ ਵਿਕਾ ਰਹੀ ਆ।
ਬਿਲਕੁਲ ਨਹੀਂ ਰੋਕ ਰਹੀ, ਕਿਤੇ ਰੋਕ ਰਹੀ। ਅਸੀਂ ਜਾਣਦੇ ਕਿਹਦਾ ਸਵਾਲ ਕਰਦੇ ਹਾਂ ਕਿ ਅੱਜ ਜਿਹਨੇ ਪਿੰਡ ਦੇ ਵਿੱਚ ਬਦਮਾਸ਼ ਆ, ਉਸ ਐਸਐਚਓ ਨੂੰ ਪਤਾ, ਉਸ ਡਿਪਟੀ ਨੂੰ ਪਤਾ, ਉਸ ਡੀਸੀ ਨੂੰ ਪਤਾ, ਉਸ ਐਸਐਸਪੀ ਨੂੰ ਪਤਾ ਕਿ ਕਿੰਨੇ ਚੋਰ ਆ, ਕਿੰਨੇ ਨਸ਼ਾ ਵੇਚਦੇ ਆ, ਕਿੰਨੇ ਸਾਧ ਆ। ਇਹ ਬਿਲਕੁਲ ਭੁੱਲ ਨਹੀਂ। ਸੀਆਈਡੀ ਕਾਹਦੇ ਸਤਾਰਾਂ ਏਜੰਸੀਆਂ ਵਾ ਜਿਹੜੀਆਂ ਇੱਥੋਂ ਤੱਕ ਖਬਰ ਆਦੀਆਂ ਕਿ ਪਿੰਡ ਦੀ ਸਬਜ਼ੀ ਨਾਲ ਰੋਟੀ ਕਿੰਨੇ ਖਾਧੀ, ਦਾਲ ਨਾਲ ਕਿੰਨੇ ਖਾਧੀ, ਆਲੂਆਂ ਨਾਲ ਕਿੰਨੇ ਖਾਧੀ, ਤੇ ਨਸ਼ੇ ਦਾ ਨਹੀਂ ਪਤਾ ਕਿਤੇ। ਮਿਲੀ ਭੁਗਤ।
ਮੇਹਰ ਸਿੰਘ ਜੀ, ਹੁਣ ਜੋ ਕੁਝ ਹੋ ਰਿਹਾ, ਗੈਂਗਸਟਰਵਾਦ ਜੋ ਕੁਝ ਹੋਇਆ, ਨਸ਼ਿਆਂ ਵਾਲਾ ਫੜਿਆ ਗਿਆ, ਕੱਲ੍ਹ ਹੀ ਇੱਕ ਨੌਜਵਾਨ ਨਸ਼ੇ ਗ੍ਰਿਫਤਾਰ ਹੋਇਆ ਸੀ, ਪਰਸੋਂ ਦੀ ਗੱਲ ਆ, ਤੇ ਕੱਲ੍ਹ ਨੂੰ ਮਜੀਠਾ ਰੋਡ ਤੇ ਐਨਕਾਊਂਟਰ ਹੋਇਆ। ਕਹਿੰਦੇ ਕਿ ਜਦੋਂ ਉੱਥੇ ਫੜਨ ਵਾਸਤੇ ਗਏ, ਰਿਕਵਰੀ ਕਰਨ ਵਾਸਤੇ ਗਏ ਨਾ, ਤੇ ਉਦੋਂ ਪ੍ਰਸ਼ਾਸਨ ਦੀ ਬੰਦੂਕ ਖੋਹ ਲਈ ਉਹਨੇ, ਤੇ ਪ੍ਰਸ਼ਾਸਨ ਨੇ ਫਿਰ ਜਵਾਬੀ ਜਦੋਂ ਫਾਇਰ ਕੀਤੇ ਤੇ ਲੱਤ ਤੇ ਗੋਲੀ ਵੱਜੀ ਉਹਦੇ। ਇਹੋ ਜਿਹੀਆਂ ਜਿਹੜੀਆਂ ਗੱਲਾਂ ਹੋ ਰਹੀਆਂ, ਨਸ਼ਿਆਂ ਵਿਰੁੱਧ ਚੱਲ ਰਿਹਾ।
ਵੇਖੋ, ਇਹ ਮਿਲੀ ਭੁਗਤ ਸਰਕਾਰ ਦੀ ਸਾਰੀ, ਸਰਕਾਰ ਦੇ ਗੈਂਗਸਟਰ ਆ, ਸਰਕਾਰ ਦੇ ਗੁੰਡੇ, ਜਿਹੜੇ ਜਿਹੜੇ ਜਿਹੜੀ ਪਾਰਟੀ ਨੂੰ ਗੁੰਡੇ ਜਾਂਦੇ ਨਾ ਉਹਦਾ ਰਾਜ ਹੋ ਜਾਂਦਾ। ਤੇ ਹੁਣ ਗੁੰਡੇ ਭਗਵੰਤ ਮਾਨ ਕੋਲ ਜਾਂਦੇ, ਹੁਣ ਉਹਦਾ ਰਾਜ ਆ। ਇਹਦੇ ਗਰੀਬ ਥੋੜਾ ਗੁੰਡੇ ਕਰਦੇ ਆ, ਆਹ ਗੁੰਡਾਗਰਦ ਥੋੜੇ ਹੈਗੇ ਆ, ਇਹਨਾਂ ਕੋਲ ਤਾਂ ਡੰਡੇ ਵੀ ਨਹੀਂ ਹੈਗੇ ਵਿਚਾਰੇ, ਉਤਰਾਂ ਬੈਠੇ ਭੁੱਖੇ ਤੇ ਆਏ। ਇਹਨਾਂ ਕੋਲ ਥੋੜੇ, ਇਹਨਾਂ ਦਾ ਸਭ ਕੁਝ ਵਿਛਾਇਆ ਹੋਇਆ ਜਾਲ ਆ, ਇਹੋ ਸਭ ਕੁਝ ਕਰ ਰਹੇ ਆ। ਕਿਸੇ ਨੂੰ ਸਿਹਰਾ ਨਹੀਂ ਜਾਂਦਾ, ਇਹ ਭਗਵੰਤ ਮਾਨ ਨੂੰ ਸਾਰਾ ਸਿਹਰਾ ਜਾਂਦਾ। ਕਿਉਂ ਕਿ ਤੁਹਾਨੂੰ ਅੱਗੇ ਕਹਿਣ ਕਿ ਮਾਂ ਦਾ ਪੁੱਤ ਸੱਤ ਜੰਮੇ, ਚੰਗਾ ਜੰਮੇ ਤਾਂ ਵੀ ਸਿਹਰਾ ਉਹਨੂੰ, ਮਾੜਾ ਜੰਮੇ ਤਾਂ ਵੀ ਉਹਨੂੰ, ਤਾਂ ਵੀ ਉਹਨੂੰ। ਪਰ ਮਾਂ ਵੱਡਾ ਗੁਰੂ ਹੁੰਦਾ ਵਾ ਪੁੱਤ ਦਾ, ਉਹਨੂੰ ਸਮਝਾ ਸਕਦੀ ਹੈ। ਭਗਵੰਤ ਮਾਨ ਸਾਡਾ ਪੰਜਾਬ ਦਾ ਮੁੱਖ ਮੰਤਰੀ ਆ, ਬਾਨਵੇਂ ਐਮ ਐਲ ਉਹਦੇ ਕੋਲ ਆ।
ਕਿਸਾਨ ਹਿਤੈਸ਼ੀ ਵੀ ਸੀ, ਕਿਸਾਨ ਹਿਤੈਸ਼ੀ ਵੀ ਗੱਲ ਕੀਤੀ ਸੀ।
ਪਰ ਅੱਜ ਕਿਸਾਨ ਹਿਤੈਸ਼ੀ ਨਹੀਂ, ਅੱਜ ਕਿਸਾਨ ਦਾ ਵੈਰੀ ਆ। ਕਿਉਂਕਿ ਆਂਦਾ ਸੀ ਕਿਤੇ ਮੈਂ ਕਿਸਾਨ ਦਾ ਹਿਤੈਸ਼ੀ, ਪਰ ਅੱਜ ਨਹੀਂਗਾ, ਇਹ ਸਾਫ਼ ਹੋ ਚੁੱਕਾ ਵਾ। ਇਹਦੇ ਭਗਵੰਤ ਮਾਨ ਸਰਕਾਰ ਨੂੰ ਇਹ ਕੀਤਾ ਹੋਇਆ ਭੁਗਤਣਾ ਪਊਗਾ।
ਧੰਨਵਾਦ ਸਰਦਾਰ ਮੇਹਰ ਸਿੰਘ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ ਸਰਦਾਰ ਮੇਹਰ ਸਿੰਘ ਜੀ ਸਾਡੇ ਨਾਲ ਤਲਵੰਡੀ ਵਾਲੇ ਜੁੜੇ ਸੀ। ਉਹਨਾਂ ਨੇ ਗੱਲ ਕੀਤੀ ਕਿ ਭਗਵੰਤ ਮਾਨ ਜੀ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰ ਰਹੇ ਸੀ, ਕਿਸਾਨ ਹਿਤੈਸ਼ੀ ਨੀਗਾ, ਅੱਜ ਕਿਸਾਨਾਂ ਦੇ ਵਿਰੁੱਧ ਹੋਏ ਆ। ਜੋ ਰਾਤ ਦਾ ਘਟਨਾਕ੍ਰਮ ਵਾਪਰਿਆ ਵਾ, ਗੁੱਸਾ ਸੀ ਮਨਾਂ ਦੇ ਵਿੱਚ, ਉਹ ਜ਼ਾਹਰ ਕੀਤਾ ਵਾ। ਤਰਨਤਾਰਨ ਦੇ ਵਿੱਚ ਮੋਰਚਾ ਲੱਗ ਚੁੱਕਾ ਵਾ ਇਸ ਟਾਈਮ ਦੇ ਉੱਤੇ, ਉਹਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕੀਤੀ ਆ। ਥੋੜੀ ਦੇਰ ਤੱਕ ਅੰਮ੍ਰਿਤਸਰ ਚੱਲਾਂਗੇ, ਕਿਉਂਕਿ ਅੰਮ੍ਰਿਤਸਰ ਦੀ ਇੱਕ ਰੂਪਰੇਖਾ ਵੱਖਰੀ ਸੁਣਾਈ ਦੇ ਰਹੀ ਆ। ਸੁਣਨ ਦੇ ਵਿੱਚ ਆਇਆ ਕਿ ਜਿਹੜਾ ਰਾਤ ਤੋਂ ਲੈ ਕੇ ਹੁਣ ਤੱਕ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਇਕੱਠ ਨਹੀਂ ਸੀ ਹੋਣ ਦਿੱਤਾ ਜਾ ਰਿਹਾ, ਹੁਣ ਸ਼ਾਇਦ ਇਕੱਠ ਹੋਣਾ ਚਾਲੂ ਹੋ ਗਿਆ। ਥੋੜੀ ਦੇਰ ਤੱਕ ਅੰਮ੍ਰਿਤਸਰ ਪਹੁੰਚਾਂਗੇ। ਇਹ ਤਰਨਤਾਰਨ ਦੀਆਂ ਤਸਵੀਰਾਂ ਸੀ। Akaal Channel ਦੇ ਨਾਲ ਜੁੜੇ ਰਹੋ। ਕੋਸ਼ਿਸ਼ ਕਰਾਂਗੇ ਅਪਡੇਟ ਜਿਹੜੀ ਖਨੌਰੀ ਹੋਵੇ, ਸ਼ੰਭੂ ਹੋਵੇ, ਤਰਨਤਾਰਨ ਜਾਂ ਅੰਮ੍ਰਿਤਸਰ ਜਾਂ ਵੱਖੋ ਵੱਖਰੇ ਥਾਵਾਂ ਦੀ ਤੁਹਾਡੇ ਨਾਲ ਜੋੜ ਕੇ ਰੱਖੀ, ਅਪਡੇਟ ਦਿੰਦੇ ਰਹੀਏ। ਇਹ ਕਿਸਾਨ ਜਿਹੜੇ ਕਿ ਤਰਨਤਾਰਨ ਇਲਾਕੇ ਤੋਂ ਸੀ, ਉਹਨਾਂ ਨੇ ਡੀਸੀ ਦਫ਼ਤਰ ਦੇ ਬਾਹਰ ਦੇ ਵਿੱਚ ਰੋਸ ਪ੍ਰਦਰਸ਼ਨ ਚਾਲੂ ਕਰਤਾ ਤੇ ਨਾਲ ਹੀ ਕਹਿ ਦਿੱਤਾ ਕਿ ਜੋ ਸਾਡੇ ਵੱਡੇ ਆਗੂ ਸਹਿਬਾਨ ਆ, ਜਿਹੜੇ ਇਸ ਟਾਈਮ ਦੇ ਉੱਤੇ ਮੋਰਚੇ ਦੀ ਅਗਵਾਈ ਕਰ ਰਹੇ ਆ, ਜਿਹੜੇ ਮੀਟਿੰਗ ਕਰ ਰਹੇ ਆ, ਜੋ ਮੀਟਿੰਗ ਦੇ ਵਿੱਚ ਰਣਨੀਤੀ ਉਲੀਕਣਗੇ, ਅਸੀਂ ਉਸ ਹਿਸਾਬ ਨਾਲ ਅੱਗੇ ਚੱਲਾਂਗੇ। ਦੇਖਦੇ ਹਾਂ ਰਣਨੀਤੀ ਕੀ ਹੁੰਦੀ ਆ ਸਰਕਾਰ ਦੇ ਵਿਰੁੱਧ, ਕੀ ਸ਼ੰਭੂ ਜਾਂ ਖਨੌਰੀ ਦੁਬਾਰਾ ਜਾਣਗੇ, ਕੀ ਦਿੱਲੀ ਜਾਣ ਦੀ ਵਿਉਂਤਬੰਦੀ ਬਣਦੀ ਆ ਡੀਸੀ ਦਫ਼ਤਰਾਂ ਦੇ ਜਾਂ ਐਮਐਲਏ ਜਾਂ ਐਮਪੀਆਂ ਦੇ ਘਰਾਂ ਦੇ ਘਿਰਾਓ ਦੀ, ਜਿਹੜੀ ਹੁਣੇ ਮੇਹਰ ਸਿੰਘ ਨੇ ਕਿਹਾ ਕਿ ਉਹ ਰਣਨੀਤੀ ਹੋਊਗੀ, ਕਿੱਧਰਲੇ ਪਾਸੇ ਨੂੰ ਜਾਣਾ ਵਾ, ਕੀ ਰਣਨੀਤੀ ਰੱਖੀ ਜਾਂਦੀ ਆ, ਦੇਖਦੇ ਹਾਂ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।